ਜੇ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਉਮੀਦਵਾਰ ਜਿੱਤਣਗੇ ਵੀ ਤਾਂ ਇਹਨਾਂ ਨੇ ਮੁੜ ਕੇ ਫੇਰ ਬੀਜੇਪੀ ਨਾਲ ਸਾਂਝ ਪਾ ਲੈਣੀ, ਇਹਨਾਂ ਦਾ ਗੱਠਜੋੜ ਜਿਹੜਾ ਹੋ ਜਾਣਾ।
ਬੀਜੇਪੀ ਨਾਲ ਸਾਂਝ ਪਾਉਣੀ ਹੁੰਦੀ ਹੁਣੀ ਨਾ ਪਾ ਲੈਂਦੇ, ਆਰਾਮ ਨਾਲ ਜਿੱਤਦੇ, ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਸੀ। ਮੈਂ ਧੌਣ ਨੀਵੀਂ ਕਰਕੇ ਨਹੀਂ ਤੁਰਿਆ। ਉਹ ਜਦੋਂ ਮੈਨੂੰ ਵਾਰੰਟ ਦੇਣ ਲੱਗਿਆ ਥਾਣੇਦਾਰ, ਮੈਨੂੰ ਕਹਿੰਦਾ ਤੂੰ ਕਿਸੇ ਟਾਈਮ ਮਿਨਿਸਟਰ ਬਣੂਗਾ। ਬਾਰੇ ਦੋ ਦੋ ਵਾਰੀ ਬਦਲ ਜਾਂਦੇ ਆ ਬੰਦੇ, ਸੀਟਿੰਗ ਐਮਪੀ ਬਦਲਣ ਲੱਗੇ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਬਦਲ ਗਏ। ਨੀਤੀ ਤੇ ਜਿਹੜੇ ਕਾਰਪੋਰੇਟ ਘਰਾਣੇ ਉਹ ਕਾਬਜ਼ ਹੋ ਗਏ।
ਹੂੰ।
ਕਾਰਪੋਰੇਟ ਘਰਾਣਿਆਂ ਦਾ ਕੇਵਲ ਤੇ ਕੇਵਲ ਜਿਹੜਾ ਮਕਸਦ ਹੁੰਦਾ ਮਤਲਬ ਪੈਸਾ ਕਮਾਉਣਾ।
ਅਸਲ ਕਾਰਨ ਤੁਸੀਂ ਕੀ ਸਮਝਦੇ ਹੋ, ਜਿਹੜੀ ਲੀਡਰਾਂ ਦੀ ਜਿਹੜੀ ਵਫਾਦਾਰੀ ਹੈ ਉਹ ਜਾਂਦੀ ਰਹੀ ਪਾਰਟੀਆਂ ਪ੍ਰਤੀ, ਜਾਂ ਪਾਰਟੀਆਂ ਦੀ ਲੀਡਰਾਂ ਪ੍ਰਤੀ ਵਫਾਦਾਰੀ ਹੈ ਜਿਹੜੀ ਉਸ ਤਰੀਕੇ ਦੀ ਨਹੀਂ ਰਹੀ?
ਮੈਂ ਕਿਹਾ ਜੀ ਰਾਜੇ ਨੂੰ, ਮਹਾਰਾਜੇ ਨੂੰ, ਮਤਲਬ ਮਹਿਲਾਂ ਦੇ ਮਾਲਕਾਂ ਨੂੰ ਇੱਕ ਗਰੀਬ ਕਿਸਾਨ ਦਾ ਪੁੱਤ ਵੀ ਹਰਾਉਂਦਾ ਦੇਖਿਆ ਕਿਤੇ? ਮੈਂ ਹਰਾ ਕੇ ਆਇਆ, ਮੈਨੂੰ ਹੱਸਣ ਲੱਗ ਗਏ। ਹੁਣ ਵੀ ਮੈਂ ਕਹਿੰਦਾ ਜੇ ਲੋਕਾਂ ਨੇ ਮੌਕਾ ਦਿੱਤਾ, ਵਾਹਗਾ ਤੇ ਹੁਸੈਨੀਵਾਲਾ ਬਾਰਡਰ ਵਪਾਰ ਲਈ ਖੁਲ੍ਹਾਉਣੇ ਸਭ ਤੋਂ ਵੱਡਾ ਮੇਰਾ ਟਾਰਗੇਟ ਹੋਏਗਾ। ਅਸੀਂ ਹਮੇਸ਼ਾ ਅਨੰਦਪੁਰ ਸਾਹਿਬ ਦੇ ਮਤੇ ਦੇ ਆਧਾਰ 'ਤੇ ਹੀ ਆਪਣੀ ਪਾਲਿਸੀ ਬਣਾਈ ਆ। ਅੱਜ ਵੀ ਅਸੀਂ ਕਹਿੰਦੇ ਹਾਂ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਸਾਡੀ ਸਾਂਝ ਟੁੱਟੀ ਆ, ਉਹਦੇ 'ਚ ਵੱਡਾ ਕਾਰਨ ਇਹ ਸੀ ਕਿ ਅਸੀਂ ਕਹਿੰਦੇ ਹਾਂ ਵੀ ਸੂਬਿਆਂ ਦੇ ਅਧਿਕਾਰ ਵਿੱਚ ਖੇਤਰ ਵਿੱਚ ਕੇਂਦਰ ਨੂੰ ਦਖਲ ਨਹੀਂ ਦੇਣਾ ਚਾਹੀਦਾ। ਵੀ ਜੇ ਕੇਂਦਰ ਸੂਬਾ ਦੇ ਅਧਿਕਾਰ ਖੇਤਰ ਦੇ ਵਿੱਚ ਦਖਲ ਦੇਵੇਗਾ, ਅਕਾਲੀ ਦਲ ਉਹਦੇ ਨਾਲ ਨਹੀਂ ਖੜ੍ਹ ਸਕਦਾ।
ਬੀਜੇਪੀ ਤੇ ਜਿਹੜੀਆਂ ਹੋਰ ਸਾਰੀਆਂ ਵਿਰੋਧੀ ਪਾਰਟੀਆਂ ਦੋਸ਼ ਲਾਉਂਦੀਆਂ ਨੇ ਕਿ ਬੀਜੇਪੀ ਹੈ ਜਿਹੜੀ ਉਹ ਘੱਟ ਗਿਣਤੀਆਂ ਲਈ ਖਤਰਨਾਕ ਹੈ, ਉਹ ਦੇਸ਼ ਲਈ ਘਾਤਕ ਹੈ। ਤੁਸੀਂ ਬੀਜੇਪੀ ਦਾ ਹਿੱਸਾ ਰਹੇ ਹੋ।
ਦੇਸ਼ ਦੀਆਂ ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਨੇ, ਇਹ ਮੁਲਕ ਦੀਆਂ ਖੇਤਰੀ ਪਾਰਟੀਆਂ ਨੂੰ ਨਿਘਾਰਨਾ ਚਾਹੁੰਦੀਆਂ ਨੇ, ਖਤਮ ਕਰਨਾ ਚਾਹੁੰਦੀਆਂ, ਖੇਤਰੀਵਾਦ ਨੂੰ ਇਹ ਬਿਲਕੁਲ ਖਤਮ ਕਰਨਾ ਚਾਹੁੰਦੀਆਂ। ਇੱਕੋ ਇੱਕ ਹਲਕਾ ਸੀ ਸਭ ਤੋਂ ਪਹਿਲਾਂ ਜਿੱਥੇ ਮੈਂ ਗੈਸ ਪਾਈਪ ਪ੍ਰੋਜੈਕਟ ਲਿਆ। ਇੱਥੇ ਹੀ ਬ੍ਰੇਕਫਾਸਟ 'ਤੇ ਜਿੱਥੇ ਆਪਾਂ ਬੈਠੇ ਹਾਂ, ਮੇਰੇ ਮੰਤਰੀ ਆਇਆ, ਕਹਿੰਦਾ ਜੀ ਅਸੀਂ ਗੈਸ ਪਾਈਪ ਪ੍ਰੋਜੈਕਟ ਦੇਸ਼ 'ਚ ਲਿਆ ਰਹੇ ਹਾਂ।
ਹੂੰ।
ਮੈਂ ਜੀ ਮੇਰੇ ਹਲਕੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਕਰੋ। ਮੈਂ ਅਨੰਦਪੁਰ ਸਾਹਿਬ ਦੀ ਸਾਰੀ ਇਤਿਹਾਸ ਸੁਣਾਇਆ, ਉਹ ਉਹਨੇ ਐਲਾਨ ਕਰਤਾ ਇੱਥੇ ਪ੍ਰੈਸ ਵਾਲਿਆਂ ਨੂੰ। ਅਤੇ ਇੱਥੇ ਜਿਹੜਾ ਸੀ ਸਾਡਾ ਮੰਤਰੀ ਲੋਕਲ ਐਮ ਐਲ ਏ, ਉਹ ਉਹਦੀ ਗੈਸ ਏਜੰਸੀ ਸੀ, ਉਹਨੇ ਮਤਾ ਹੀ ਨਾ ਪਾਸ ਹੋਣ ਦਿੱਤਾ ਮੋਹਾਲੀ ਦੇ ਵਿੱਚ, ਆ ਬਲਬੀਰ ਸਿੱਧੂ, ਅਤੇ ਇਹਦੀ ਗੈਸ ਏਜੰਸੀ ਸੀ, ਇਹਨੇ ਕਿਹਾ ਮੇਰੇ ਸਿਲੰਡਰ ਨਹੀਂ ਵਿਕਣੇ।
ਕਿਹੜੇ ਮੰਤਰੀ ਸੀ ਜੀ?
ਅਤੇ ਤਰਕ ਕੀ ਦਿੱਤਾ, ਕਹਿੰਦਾ ਜੀ ਜੇ ਗੈਸ ਪਾਈਪ ਹੋਈ ਤਾਂ ਕਹਿੰਦਾ ਸੜਕਾਂ ਪੱਟੀਆਂ ਜਾਣਗੀਆਂ। ਅਸੀਂ ਧੱਕੇ 'ਤੇ ਮਤਾ ਪਵਾਇਆ, ਫਿਰ ਉਹਨੇ ਡਾਇਰੈਕਟੋਰੇਟ 'ਚ ਰਕਾ ਲਿਆ।
ਇਸ ਵੇਲੇ ਦੇਸ਼ ਦੀ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਕਿਉਂਕਿ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ। ਪਹਿਲੇ ਗੇੜ ਦੀਆਂ ਵੋਟਾਂ ਨੇ ਜਿਹੜੀਆਂ ਉਹ ਪੈ ਚੁੱਕੀਆਂ ਨੇ। ਪੰਜਾਬ ਦੇ ਵਿੱਚ ਆਖਰੀ ਗੇੜ 'ਚ ਵੋਟਾਂ ਨੇ, ਯਾਨੀ ਕਿ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਨੇ।
ਔਰ ਪੰਜਾਬ ਦੇ ਵਿੱਚ ਵੀ ਸਿਆਸਤ ਇਸ ਵੇਲੇ ਪੂਰੀ ਤਰ੍ਹਾਂ ਗਰਮਾ ਗਈ ਹੈ। ਹਾਲਾਂਕਿ ਕੁਝ ਪਾਰਟੀਆਂ ਨੇ ਅਜੇ ਸਾਰੇ ਉਮੀਦਵਾਰ ਨੇ ਜਿਹੜੇ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰੇ, ਪਰ ਕਈ ਪਾਰਟੀਆਂ ਨੇ ਆਪਣੇ ਕਾਫੀ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ ਨੇ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਵਿਦਿਆਰਥੀ ਸਿਆਸਤ ਦਾ, ਸਟੂਡੈਂਟ ਪੋਲਿਟਿਕਸ ਦਾ ਬੜਾ ਅਸਰ ਰਿਹਾ। ਸੋ ਵਿਦਿਆਰਥੀ ਸੰਘਰਸ਼ ਦੇ ਵਿੱਚੋਂ, ਵਿਦਿਆਰਥੀ ਸਿਆਸਤ ਦੇ ਵਿੱਚੋਂ ਕਈ ਵੱਡੇ ਚਿਹਰੇ ਨੇ ਜਿਹੜੇ ਨਿਕਲੇ ਨੇ। ਉਹਨਾਂ ਚੋਂ ਇੱਕ ਵੱਡੇ ਚਿਹਰੇ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਸੋ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਨੇ, ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਪੁਰਾਣੀ ਸਿਆਸਤ ਤੇ ਹੁਣ ਦੀ ਸਿਆਸਤ ਵਿਚਾਲੇ ਕੀ ਫਰਕ ਹੈ, ਕੀ ਚੁਣੌਤੀਆਂ ਨੇ, ਕੀ ਉਹਨਾਂ ਦੇ ਭਵਿੱਖ ਦੇ ਕੀ ਕੀ ਵਿਚਾਰ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਪ੍ਰੋਫੈਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਇਹੋ ਹੀ ਹੈ ਕਿ ਤੁਸੀਂ ਵਿਦਿਆਰਥੀ ਸੰਘਰਸ਼ ਚੋਂ, ਵਿਦਿਆਰਥੀ ਸਿਆਸਤ ਦੇ ਵਿੱਚੋਂ ਨਿਕਲੇ ਹੋ, ਸੋ ਉਹਨਾਂ ਸਮਿਆਂ ਦੇ ਵਿੱਚ ਵੀ ਤੁਸੀਂ ਸੰਘਰਸ਼ ਕੀਤਾ, ਜੇਲ੍ਹਾਂ ਵੀ ਕੱਟੀਆਂ, ਸੋ ਉਸ ਦੌਰ ਦੀ ਸਿਆਸਤ ਤੇ ਅੱਜ ਦੀ ਸਿਆਸਤ ਵਿਚਾਲੇ ਕੀ ਫਰਕ ਸਮਝਦੇ ਹੋ?
ਦੇਖੋ, ਵਿਦਿਆਰਥੀ ਜੀਵਨ 'ਚ ਜਦੋਂ ਅਸੀਂ ਆਏ, ਮੈਂ ਉਦੋਂ ਤੋਂ ਲੈ ਕੇ ਅੱਜ ਦੀ ਸਿਆਸਤ ਦਾ ਬੇਹੱਦ ਫਰਕ ਆ। ਉਦੋਂ ਸਿਆਸਤ ਜਿਹੜੀ ਸੇਵਾ ਲਈ ਸੀ, ਉਦੋਂ ਸਿਆਸਤ ਜਿਹੜੀ ਸਿਧਾਂਤ ਸੀ ਸੀ ਪ੍ਰਿੰਸੀਪਲ 'ਤੇ ਸੀ। ਤੁਸੀਂ ਹੈਰਾਨ ਹੋਵੋਗੇ, ਜਦੋਂ ਮੈਂ ਐਮ ਏ ਕਰਕੇ ਗਿਆ, ਐਮਰਜੈਂਸੀ ਲੱਗ ਗਈ, ਮੇਰੇ ਘਰੇ ਪੁਲਿਸ ਆ ਗਈ, ਮੈਨੂੰ ਜਾ ਕੇ ਥਾਣੇ ਲੈ ਗਏ ਅਤੇ ਮੈਨੂੰ ਛੁਡਾਉਣ ਵਾਸਤੇ ਸਾਡੇ ਇਲਾਕੇ ਦੀਆਂ ਡੇਢ ਦੋ ਸੌ ਟਰਾਲੀਆਂ ਭਰ ਕੇ ਲੋਕ ਉਸ ਸਮੇਂ ਦੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਕੋਲ ਗਏ। ਗਿਆਨੀ ਜੀ ਕਹਿਣ ਲੱਗੇ ਵੀ ਮੈਂ ਕੱਲ੍ਹ ਨੂੰ ਉਹਨੂੰ ਪ੍ਰੋਫੈਸਰ ਲਾ ਦਿੰਦਾ ਅਤੇ ਇੱਕ ਲਾਈਨ ਲਿਖਾ ਦਿਓ ਵੀ ਮੈਂ ਐਮਰਜੈਂਸੀ ਦੇ ਹੱਕ 'ਚ ਹਾਂ। ਮੇਰੇ ਕੋਲ ਆ ਕੇ ਮੈਂ ਮੈਨੂੰ ਕਹਿੰਦੇ ਵੀ ਆਹ ਤਾਂ ਸੌਖਾ ਹੀ ਕੰਮ ਆ, ਨਾ ਪ੍ਰੋਫੈਸਰੀ ਮਿਲ ਰਹੀ ਆ। ਮੈਂ ਕਿਹਾ ਮੈਂ ਨਹੀਂ ਲਿਖਣੀ। ਕਹਿੰਦੇ ਫਿਰ ਸਾਰੀ ਉਮਰ ਕਹਿੰਦਾ ਵੀ ਜੇਲ੍ਹ 'ਚ ਰਹੋਗੇ। ਮੈਂ ਕਿਹਾ ਰਹੀ ਜਾਈਏ। ਮੈਨੂੰ ਮੇਰੇ 'ਤੇ ਸਭ ਤੋਂ ਸਖਤ ਕਾਨੂੰਨ ਲਾਤਾ ਗਿਆਨੀ ਜੀ ਨੇ ਗੁੱਸੇ ਹੋ ਕੇ, ਮਿੱਸਾ, ਅਤੇ ਸਭ ਤੋਂ ਵੱਧ ਜੇਲ੍ਹ 'ਚ ਰੱਖਿਆ ਸਮਾਂ ਮੈਨੂੰ ਇੱਕੀ ਮਹੀਨੇ। ਬਾਕੀ ਲੀਡਰ ਉੱਨੀ ਮਹੀਨੇ ਬਾਅਦ ਛੱਡਤੇ, ਮੈਨੂੰ ਇੱਕੀ ਮਹੀਨੇ ਬਾਅਦ ਛੱਡਿਆ। ਪਰ ਮੈਂ ਮਤਲਬ ਧੌਣ ਨੀਵੀਂ ਕਰਕੇ ਨਹੀਂ ਤੁਰਿਆ। ਉਹ ਜਦੋਂ ਮੈਨੂੰ ਵਾਰੰਟ ਦੇਣ ਲੱਗਿਆ ਥਾਣੇਦਾਰ, ਮੈਨੂੰ ਕਹਿੰਦਾ ਤੂੰ ਕਿਸੇ ਟਾਈਮ ਮਿਨਿਸਟਰ ਬਣੂਗਾ। ਮੈਂ ਕਿਹਾ ਇਹ ਤਾਂ ਦਿਲਾਸਾ ਦਿੰਦਾ ਵਿਚਾਰਾ, ਪਰ ਮਿਨਿਸਟਰ ਵੀ ਬਣ ਗਏ, ਐਮ ਪੀ ਬਣ ਗਏ। ਯਾਨੀ ਗੱਲ ਸਿਧਾਂਤ ਦੀ ਆ। ਹੁਣ ਜਿਹੜੀ ਰਾਜਨੀਤੀ ਆ, ਹੁਣ ਤਾਂ ਤੁਸੀਂ ਦੇਖੋ ਦਿਨ 'ਚ ਕਈ ਵਾਰੀ ਦੋ ਦੋ ਵਾਰੀ ਬਦਲ ਜਾਂਦੇ ਆ ਬੰਦੇ। ਸੀਟਿੰਗ ਐਮ ਪੀ ਬਦਲਣ ਲੱਗੇ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਉਹ ਬਦਲ ਗਏ। ਮਤਲਬ ਜਿਵੇਂ ਮੱਝ ਤਾਂ ਗਈ ਨਾਲ ਸੰਗਲ ਵੀ ਲੈ ਗਈ। ਮਤਲਬ ਇਹ ਹਾਲ ਹੋ ਰਿਹਾ ਮਤਲਬ ਅੱਜ ਦੀ ਰਾਜਨੀਤੀ 'ਚ। ਉਹਦਾ ਵੱਡਾ ਕਾਰਨ ਜੋ ਮੈਂ ਸਮਝਦਾ ਕਿ ਅੱਜ ਰਾਜਨੀਤੀ 'ਤੇ ਜਿਹੜੇ ਕਾਰਪੋਰੇਟ ਘਰਾਣੇ ਉਹ ਕਾਬਜ਼ ਹੋ ਗਏ। ਕਾਰਪੋਰੇਟ ਘਰਾਣਿਆਂ ਦਾ ਕੇਵਲ ਅਤੇ ਕੇਵਲ ਜਿਹੜਾ ਮਕਸਦ ਹੁੰਦਾ ਮਤਲਬ ਪੈਸਾ ਕਮਾਉਣਾ, ਲੋਕਾਂ ਦੀ ਮਿਹਨਤ ਕਮਾਈ ਨੂੰ ਲੁੱਟ ਕੇ ਆਪਣੀਆਂ ਤਿਜੋਰੀਆਂ ਭਰ ਕੇ ਫਿਰ ਉਹ ਲੋਕਾਂ ਦਾ ਮਾਨ ਖਰੀਦਣ ਲਈ ਲੋਕਾਂ ਦਾ ਲੁੱਟਿਆ ਹੋਇਆ ਧਨ ਲੋਕਾਂ ਦੇ ਵਿੱਚ ਵੰਡਦੇ ਨੇ, ਫਿਰ ਪੰਜ ਸਾਲ ਲਈ ਲੁੱਟਣ ਲਈ ਲਾਇਸੈਂਸ ਲੈ ਲੈਂਦੇ ਨੇ। ਆਹ ਪੋਲੀਟਿਕਸ ਚੱਲ ਰਹੀ ਆ। ਜਿਹੜੀ ਉਸ ਟਾਈਮ ਦੀ ਪੋਲੀਟਿਕਸ ਸੀ ਸਾਡੀ, ਅਸੀਂ ਸੇਵਾ ਨੂੰ ਆਧਾਰ ਮੰਨਦੇ ਸੀ, ਲੋਕਾਂ ਦੇ ਕੰਮ ਕਰਕੇ ਫਿਰ ਲੋਕਾਂ ਵਿੱਚ ਜਾਂਦੇ ਸੀ। ਸੋ ਇਹ ਫਰਕ ਆ ਉਹ ਤੋਂ।
ਪਰ ਅਸਲ ਕਾਰਨ ਤੁਸੀਂ ਕੀ ਸਮਝਦੇ ਹੋ, ਜਿਹੜੀ ਲੀਡਰਾਂ ਦੀ ਜਿਹੜੀ ਵਫਾਦਾਰੀ ਹੈ ਉਹ ਜਾਂਦੀ ਰਹੀ ਪਾਰਟੀਆਂ ਪ੍ਰਤੀ ਜਾਂ ਪਾਰਟੀਆਂ ਦੀ ਲੀਡਰਾਂ ਪ੍ਰਤੀ ਵਫਾਦਾਰੀ ਹੈ ਜਿਹੜੀ ਉਹ ਤਰੀਕੇ ਦੀ ਨਹੀਂ ਰਹੀ।
ਨਹੀਂ, ਕਾਰਨ ਮੈਂ ਤੁਹਾਨੂੰ ਬੜਾ ਸਪਸ਼ਟ ਦੱਸਤਾ ਵੀ ਜਿਹੜੇ ਕਾਰਪੋਰੇਟ ਘਰਾਣੇ ਨੇ, ਸਰਮਾਏਦਾਰ ਲੋਕ ਨੇ, ਅਮੀਰਜ਼ਾਦੇ ਲੋਕ ਨੇ, ਉਹਨਾਂ ਨੇ ਰਾਜਨੀਤੀ 'ਤੇ ਕਬਜ਼ਾ ਕਰ ਲਿਆ। ਉਹਨਾਂ ਦਾ ਕੋਈ ਮਕਸਦ ਨਹੀਂ ਲੋਕਾਂ ਦੇ ਕੰਮ ਕਰਨਾ, ਕੋਈ ਮਕਸਦ ਨਹੀਂ ਲੋਕਾਂ ਦੀ ਸੇਵਾ ਕਰਨਾ। ਉਹ ਸਮਝਦੇ ਆ ਅਸੀਂ ਪੈਸੇ ਨਾਲ ਖਰੀਦ ਲੈਣੇ ਆ, ਅਸੀਂ ਜਦੋਂ ਚੋਣਾਂ ਆਉਣੀਆਂ ਉਦੋਂ ਇਸ਼ਤਿਹਾਰ ਲਾਵਾਂਗੇ, ਮਤਲਬ ਜਿੰਨਾ ਝੂਠਾ ਪ੍ਰਚਾਰ ਕਰਾਂਗੇ, ਸ਼ਰਾਬਾਂ ਪਾਵਾਂਗੇ, ਵੰਡਾਂਗੇ, ਪੈਸਾ ਵੰਡਾਂਗੇ। ਮਤਲਬ ਲੋਕਾਂ ਦਾ ਪੰਜ ਸਾਲ ਦੇ ਵਿੱਚ ਲੋਕਾਂ ਦੀ ਮਿਹਨਤ ਕਮਾਈ ਦਾ ਲੁੱਟਿਆ ਹੋਇਆ ਧਨ, ਉਹਦੇ ਪਿੱਛੋਂ ਜੇ ਇੱਕ ਦੋ ਪਰਸੈਂਟ ਉਹ ਖਰਚ ਵੀ ਦੇਣਗੇ ਤਾਂ ਉਹ ਅੱਗੇ ਨੂੰ ਪੰਜ ਸਾਲ ਦਾ ਫੇਰ ਲੁੱਟਣ ਦਾ ਲਾਇਸੈਂਸ ਲੈ ਲੈਣਗੇ। ਅੱਗੇ ਰਾਜਨੀਤੀ ਵਿੱਚ ਲੋਕ ਉਹ ਆਉਂਦੇ ਸੀ ਜਿਹੜੇ ਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਸਹੇ ਨੇ, ਮਤਲਬ ਲੋਕਾਂ ਲਈ ਸੰਘਰਸ਼ ਕੀਤੇ ਨੇ, ਲੋਕਾਂ ਲਈ ਆਪਣਾ ਘਰ-ਬਾਰ ਉਜਾੜਿਆ, ਉਹਨੂੰ ਲੋਕ ਫਿਰ ਸਤਿਕਾਰ ਦਿੰਦੇ ਸੀ। ਮਤਲਬ ਪਰਮਾਤਮਾ ਤੋਂ ਬਾਅਦ, ਰੱਬ ਤੋਂ ਬਾਅਦ ਉਦੋਂ ਰਾਜਨੀਤਿਕ ਲੋਕਾਂ ਦੀ ਪੂਜਾ ਹੁੰਦੀ ਸੀ। ਹੁਣ ਤਾਂ ਰਾਜਨੀਤੀ ਗੰਧਲੀ ਹੋ ਗਈ, ਰਾਜਨੀਤੀ ਬਦਨਾਮ ਹੋ ਗਈ।
ਕਿਸੇ ਵੇਲੇ ਉੱਨੀ ਸੌ ਅਠਾਨਵੇਂ ਦੇ ਵਿੱਚ ਤੁਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਹਰਾ ਕੇ ਜਿੱਤੇ ਸੀ ਔਰ ਉਸ ਤੋਂ ਬਾਅਦ ਤੁਸੀਂ ਚੋਣਾਂ ਹਾਰੇ ਵੀ ਹੋ ਔਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਸੀਂ ਚੋਣ ਜਿੱਤੇ ਵੀ ਹੋ ਔਰ ਤੁਹਾਨੂੰ ਬੈਸਟ ਐਮਪੀ ਦਾ ਅਵਾਰਡ ਵੀ ਜਿਹੜਾ ਮਿਲਿਆ ਸੀ। ਸੋ ਕਿਹੜੇ ਕਿਹੜੇ ਵੱਡੇ ਕੰਮ ਸੀ ਜਿਹੜੇ ਤੁਸੀਂ ਅਨੰਦਪੁਰ ਸਾਹਿਬ ਲਈ ਕਰਵਾਏ ਸੀ ਜਾਂ ਵੱਡੇ ਪ੍ਰੋਜੈਕਟ ਕਿਹੜੇ ਲੈ ਕੇ ਆਏ?
ਦੇਖੋ, ਕੈਪਟਨ ਅਮਰਿੰਦਰ ਸਿੰਘ ਵਰਗੇ ਬੰਦੇ ਨੂੰ ਹਰਾ ਕੇ ਲੋਕ ਸਭਾ ਜਾਣਾ ਬਹੁਤ ਵੱਡੀ ਗੱਲ ਸੀ ਅਤੇ ਮੈਂ ਇੱਕ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਲੋਕੋ ਮੈਨੂੰ ਜਿਤਾ ਦਿਓ, ਮੈਂ ਕਣਕ 'ਤੇ ਤੁਹਾਨੂੰ ਪੰਜਾਹ ਰੁਪਏ ਕੁਆਂਟਲ ਤੋਂ ਉੱਪਰ ਬੋਨਸ ਦਵਾਊਂਗਾ।
ਹੂੰ
ਅਤੇ ਵਾਜਪਾਈ ਸਾਹਿਬ ਮੈਨੂੰ ਲੋਕਾਂ ਨੇ ਜਿਤਾਤਾ। ਵਾਜਪਾਈ ਸਾਹਿਬ ਨੂੰ ਮੈਂ ਕਿਹਾ, ਉਹ ਕਹਿੰਦੇ ਦਸ ਵੀਹ ਰੁਪਏ ਤਾਂ ਬੋਨਸ ਮੰਨੀ, ਪੰਜਾਹ ਰੁਪਏ ਤੋਂ ਉੱਪਰ ਕਿਹੜਾ ਬੋਨਸ ਦਿੰਦਾ ਦੇਖਿਆ ਤੁਸੀਂ? ਮੈਂ ਕਿਹਾ ਜੀ ਰਾਜੇ ਨੂੰ, ਮਹਾਰਾਜੇ ਨੂੰ, ਮਤਲਬ ਮਹਿਲਾਂ ਦੇ ਮਾਲਕਾਂ ਨੂੰ ਇੱਕ ਗਰੀਬ ਕਿਸਾਨ ਦਾ ਪੁੱਤ ਵੀ ਹਰਾਉਂਦਾ ਦੇਖਿਆ ਕਿਤੇ? ਮੈਂ ਹਰਾ ਗਿਆ, ਮੈਨੂੰ ਹੱਸਣ ਲੱਗ ਗਏ। ਪਚਵੰਜਾ ਰੁਪਏ ਕੁਆਂਟਲ ਪਿੱਛੇ ਬੋਨਸ ਹੋਇਆ। ਅਤੇ ਤਿੰਨ ਦਿਨਾਂ ਬਾਅਦ ਸੌ ਰੁਪਏ ਯੂਰੀਏ ਦਾ ਵਧਾਤਾ ਕੁਆਂਟਲ ਪਿੱਛੇ, ਸੌ ਦਾ ਸੌ ਲੋਕ ਸਭਾ 'ਚ ਅਸੀਂ ਰੌਲਾ ਪਾ ਕੇ ਵਾਪਸ ਕਰਾਇਆ। ਮੇਰਾ ਮਤਲਬ ਵੀ ਉਦੋਂ ਜਿਹੜੇ ਅਸੀਂ ਅੱਜ ਜਿਹੜੇ ਲੋਕ ਸਭਾ ਦੇ ਵਿੱਚ ਜੋ ਅਨੰਦਪੁਰ ਸਾਹਿਬ ਤੋਂ ਮੈਂ ਜਿੱਤ ਕੇ ਗਿਆ, ਵੈਸੇ ਤਾਂ ਦੇਖੋ ਹਰ ਥਾਂ ਦੀ ਐਮ ਪੀ ਮੈਂ ਅਮਰਿੰਦਰ ਨੂੰ ਹਰਾ ਕੇ ਵੀ ਬਣਿਆ, ਦੋ ਵਾਰ ਬਣਿਆ ਐਮ ਪੀ ਪਟਿਆਲੇ ਤੋਂ, ਪਰ ਅਨੰਦਪੁਰ ਸਾਹਿਬ ਦਾ ਨਾਂ ਹੀ ਬਹੁਤ ਵੱਡਾ। ਅਨੰਦਪੁਰ ਸਾਹਿਬ ਦੇ ਪਿੱਛੇ ਇੱਕ ਬਹੁਤ ਬੜੀ ਵਿਰਾਸਤ ਆ। ਜਦੋਂ ਮੈਂ ਅਨੰਦਪੁਰ ਸਾਹਿਬ ਤੋਂ ਐਮ ਪੀ ਬਣ ਕੇ ਗਿਆ, ਸਭ ਤੋਂ ਪਹਿਲਾਂ ਕੌਮੀ ਕੰਮ ਜਿਹੜਾ ਕਰਾਇਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਦਿਨ ਸ਼ਰਧਾਂਜਲੀ ਭੇਟ ਕਰਾਈ।
ਹੂੰ
ਆਜ਼ਾਦ ਭਾਰਤ ਦੇ ਵਿੱਚ, ਭਾਰਤ ਦੀ ਲੋਕ ਸਭਾ ਦੇ ਵਿੱਚ ਕਿਤੇ ਬੱਸ ਉਲਟ ਜੇ, ਕਿਤੇ ਕੋਈ ਹੋਰ ਕੋਈ ਕਲੇਮਟੀ ਹੋ ਜੇ, ਸ਼ਰਧਾਂਜਲੀ ਦਿੱਤੀ ਜਾਂਦੀ ਆ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਪੁੱਤਰਾਂ ਦੀ ਸ਼ਹਾਦਤ ਵਾਲੇ ਦਿਨ ਕਿਸੇ ਨੇ ਸ਼ਰਧਾਂਜਲੀ ਨਹੀਂ ਦਿੱਤੀ। ਮੈਂ ਅਨੰਦਪੁਰ ਸਾਹਿਬ ਤੋਂ ਜਿੱਤ ਗਿਆ, ਪਹਿਲੀ ਵਾਰੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਦਿੱਤੀ ਗਈ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ। ਮੇਰੇ ਮਤੇ ਦੀ ਸਪੋਰਟ ਖੜਗੇ ਸਾਹਿਬ ਨੇ ਕੀਤੀ, ਅਨੰਤ ਕੁਮਾਰ ਉਦੋਂ ਪਾਰਲੀਮੈਂਟ ਅਫੇਅਰ ਮੰਤਰੀ ਸੀ, ਉਹਨੇ ਕੀਤੀ, ਮੁਲਾਇਮ ਸਿੰਘ ਨੇ ਕੀਤੀ, ਲਾਲੂ ਜੀ ਦੇ ਵਿੱਚ ਕੀਤੀ, ਸ਼ਿਵ ਸੈਨਾ ਨੇ ਕੀਤੀ, ਸਾਰੇ ਦੇਸ਼ ਨੇ ਕੀਤੀ। ਤੁਸੀਂ ਹੈਰਾਨ ਹੋਵੋਗੇ, ਤੀਹ ਪੈਂਤੀ ਐਮ ਪੀ ਤਾਂ ਮੈਨੂੰ ਪੁੱਛਣ ਲੱਗ ਗਏ ਕਿ ਸੱਚੀ ਮੁੱਚੀ ਜਿਉਂਦੇ ਬੱਚੇ ਨੀਹਾਂ 'ਚ ਦੁਬਾਰਾ ਚਿਣਾਤੇ ਸੀ। ਮਤਲਬ ਮੈਂ ਸੋਚਿਆ ਵੀ ਅਸੀਂ ਆਪਣਾ ਇਤਿਹਾਸ ਹੀ ਨਹੀਂ ਨਾ ਲੋਕਾਂ ਕੋਲ ਸੁਣਾ ਸਕੇ ਜਿਹੜੇ ਅੱਜ ਦੇਸ਼ ਦੇ ਸ਼ਾਸਕ ਬਣੇ ਹੋਏ ਆ। ਮਤਲਬ ਫੇਰ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਚਲਾਉਣਾ ਮਤਲਬ ਬੜੀ ਵੱਡੀ ਗੱਲ ਸੀ, ਕਿਉਂਕਿ ਅਸੀਂ ਹੱਸਣ ਲੱਗ ਗਏ। ਜਿਹੜਾ ਚੇਅਰਮੈਨ ਆ, ਜਦੋਂ ਮੰਤਰੀ ਨੇ ਬੁਲਾਇਆ ਅਤੇ ਉਹ ਕਹਿੰਦਾ ਜੀ ਰੇਲ ਲਾਈਨ ਤਾਂ ਹੈ ਨਹੀਂ। ਉਹ ਮੈਂ ਕਿਹਾ ਜੀ ਅਨੰਦਪੁਰ ਸਾਹਿਬ ਤੋਂ ਮੋਰਿੰਡੇ ਲਈ ਲਾਈਨ ਰੇਲ ਲਾਈਨ ਹੈ? ਕਹਿੰਦੇ ਹੈ। ਅਤੇ ਮੋਰਿੰਡੇ ਤੋਂ ਲੁਧਿਆਣਾ ਅੰਮ੍ਰਿਤਸਰ ਰੇਲ ਲਾਈਨ ਹੈ? ਕਹਿੰਦੇ ਹੈ। ਮੰਤਰੀ ਕਹਿੰਦਾ ਫਿਰ ਚਲਾਉਂਦੇ ਕਿਉਂ ਨਹੀਂ? ਮੈਂ ਹਫ਼ਤੇ ਬਾਅਦ ਆਉਣਾ, ਖਟਕੜ ਕਲਾਂ ਰੇਲ ਚਲਾਉਣੀ ਆ। ਚਲਾਈ।
ਆਹ ਇੱਥੇ ਹਜ਼ੂਰ ਸਾਹਿਬ ਅਤੇ ਪਟਨਾ ਸਾਹਿਬ ਲਈ ਜਹਾਜ਼ ਚਲਾਉਣੇ, ਮਤਲਬ ਕੋਈ ਏਅਰਲਾਈਨ ਨਹੀਂ ਸੀ ਮੰਨਦੀ। ਮੈਂ ਕਿਹਾ, ਕਹਿੰਦੇ ਘਾਟੇ 'ਚ ਜੀ, ਪੂਰੀਆਂ ਟਿਕਟਾਂ ਨਹੀਂ ਹੁੰਦੀਆਂ। ਮੈਂ ਕਿਹਾ ਮੈਂ ਇੱਕ ਸਾਲ ਦੀਆਂ ਖਰੀਦਦਾ ਐਸ ਜੀ ਪੀ ਸੀ ਵੱਲੋਂ, ਇੱਕ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਤੋਂ, ਅਤੇ ਇੱਕ ਸਾਲ ਦੀਆਂ ਮੈਂ ਮੈਂ ਕਾਰ ਸੇਵਾ ਵਾਲੇ ਬਾਬੇ ਤੋਂ ਖਰੀਦ ਕੇ ਦਿੰਦਾ।
ਜਿਹੜੇ ਚੰਡੀਗੜ੍ਹ ਤੋਂ ਚੱਲੀਆਂ ਸੀ। ਹੂੰ
ਮੰਤਰੀ ਕਹਿੰਦਾ ਫਿਰ ਹੁਣ ਤਾਂ ਚਲਾਉਣੀ ਪਊਗੀ। ਅਸੀਂ ਚਲਾਈ, ਆਹ ਕਰੋਨਾ 'ਚ ਬੰਦ ਹੋ ਗਈ, ਹੁਣ ਤੱਕ ਨਹੀਂ ਚੱਲੀ। ਮਤਲਬ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾਉਣਾ ਅਤੇ ਇੱਥੇ ਕਾਰਗੋ ਵਿਵਸਥਾ ਮਨਜ਼ੂਰ ਕਰਾਉਣੀ ਮੋਦੀ ਸਾਹਿਬ ਤੋਂ, ਇਹ ਇਸ ਖਿੱਤੇ ਦਾ ਸਭ ਤੋਂ ਵੱਡਾ ਕੰਮ ਸੀ। ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਇੱਕੋ ਹਲਕਾ ਅਨੰਦਪੁਰ ਸਾਹਿਬ ਜਿੱਥੇ ਦੋ ਪਾਸਪੋਰਟ ਹਾਊਸ ਬਣਾਏ ਮੈਂ, ਇੱਕ ਰੋਪੜ, ਇੱਕ ਨਵਾਂ ਸ਼ਹਿਰ।
ਹੂੰ
ਨਵਾਂ ਸ਼ਹਿਰ ਜ਼ਮੀਨ ਹੀ ਨਹੀਂ ਮਿਲੀ, ਉਹ ਮਤਾ ਹੀ ਨਹੀਂ ਪਾਇਆ, ਮਤਲਬ ਉੱਥੇ ਕੋਈ ਪ੍ਰੋਵਾਈਡ ਨਹੀਂ ਕਰ ਸਕੇ ਡਾਕਖਾਨੇ ਵਾਲੇ, ਜਿੱਥੇ ਲੋੜੀਂਦੀ ਹੁੰਦੀ ਹੈ ਜਗ੍ਹਾ, ਉਹ ਉੱਥੇ ਹੈ ਹੀ ਨਹੀਂ ਸੀ, ਨਹੀਂ ਤਾਂ ਅਸੀਂ ਦੋ ਸ਼ੁਰੂ ਕਰਾ ਦੇਣੇ ਸੀ। ਫਿਰ ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ ਢਾਈ ਦਰਜਨ ਤੋਂ ਕਰੀਬ ਅੰਡਰ ਰੇਲਵੇ ਪਾਸੇ ਬਣੇ ਆ, ਢਾਈ ਦਰਜਨ ਦੇ ਕਰੀਬ, ਇੱਥੋਂ ਮੋਹਾਲੀ ਤੋਂ ਲੈ ਕੇ ਨੰਗਲ ਤੱਕ। ਮਤਲਬ ਇੱਕੋ ਇੱਕ ਹਲਕਾ ਸੀ ਸਭ ਤੋਂ ਪਹਿਲਾਂ ਜਿੱਥੇ ਮੈਂ ਗੈਸ ਪਾਈਪ ਪ੍ਰੋਜੈਕਟ ਲਿਆ। ਇੱਥੇ ਹੀ ਬ੍ਰੇਕਫਾਸਟ 'ਤੇ ਜਿੱਥੇ ਆਪਾਂ ਬੈਠੇ ਹਾਂ, ਮੇਰਾ ਮੰਤਰੀ ਆਇਆ, ਕਹਿੰਦਾ ਜੀ ਅਸੀਂ ਗੈਸ ਪਾਈਪ ਪ੍ਰੋਜੈਕਟ ਦੇਸ਼ 'ਚ ਲਿਆ ਰਹੇ ਹਾਂ।
ਹੂੰ
ਮੈਂ ਜੀ ਮੇਰੇ ਹਲਕੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਕਰੋ। ਮੈਂ ਅਨੰਦਪੁਰ ਸਾਹਿਬ ਦੀ ਸਾਰੀ ਇਤਿਹਾਸ ਸੁਣਾਇਆ, ਉਹ ਉਹਨੇ ਐਲਾਨ ਕਰਤਾ ਇੱਥੇ ਪ੍ਰੈਸ ਵਾਲਿਆਂ ਨੂੰ। ਅਤੇ ਇੱਥੇ ਜਿਹੜਾ ਸੀ ਸਾਡਾ ਮੰਤਰੀ ਲੋਕਲ ਐਮ ਐਲ ਏ, ਉਹ ਉਹਦੀ ਗੈਸ ਏਜੰਸੀ ਸੀ, ਉਹਨੇ ਮਤਾ ਹੀ ਨਾ ਪਾਸ ਹੋਣ ਦਿੱਤਾ ਮੋਹਾਲੀ ਦੇ।
ਕਿਹੜੇ ਮੰਤਰੀ ਸੀ ਜੀ?
ਆ ਬਲਬੀਰ ਸਿੱਧੂ, ਅਤੇ ਇਹਦੀ ਗੈਸ ਏਜੰਸੀ ਸੀ, ਇਹਨੇ ਕਿਹਾ ਮੇਰੇ ਸਿਲੰਡਰ ਨਹੀਂ ਵਿਕਣੇ, ਅਤੇ ਤਰਕ ਕੀ ਦਿੱਤਾ, ਕਹਿੰਦਾ ਜੀ ਜੇ ਗੈਸ ਪਾਈਪ ਹੋਈ ਤਾਂ ਕਹਿੰਦਾ ਸੜਕਾਂ ਪੱਟੀਆਂ ਜਾਣਗੀਆਂ।
ਹੂੰ
ਅਸੀਂ ਧੱਕੇ 'ਤੇ ਮਤਾ ਪਵਾਇਆ, ਫਿਰ ਉਹਨੇ ਡਾਇਰੈਕਟੋਰੇਟ 'ਚ ਰਕਾ ਲਿਆ। ਫਿਰ ਅਸੀਂ ਨੰਗਲ ਤੋਂ, ਨਵੇਂ ਸ਼ਹਿਰ ਤੋਂ, ਅਨੰਦਪੁਰ ਸਾਹਿਬ ਤੋਂ, ਬਲਾਚੌਰ ਤੋਂ ਇੱਥੋਂ ਸ਼ੁਰੂ ਕਰਾਈ। ਅਤੇ ਅੱਜ ਇਹਦਾ ਹੁਣ ਮਤਲਬ ਤਕਰੀਬਨ ਤਕਰੀਬਨ ਮੋਹਾਲੀ ਦੇ ਵੀ ਬਾਅਦ ਦੇ ਵਿੱਚ ਅਸੀਂ ਕਰਾਤੀ, ਕਾਫੀ ਹਿੱਸਾ ਹੋ ਗਿਆ, ਕਾਫੀ ਰਹਿ ਗਿਆ। ਸੋ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਇੱਥੋਂ ਤਿੰਨ ਘੰਟੇ ਦਾ ਸਫ਼ਰ ਸੀ ਜਲੰਧਰ ਤੱਕ ਦਾ ਮੋਹਾਲੀ ਤੋਂ, ਜਿਹੜਾ ਹੁਣ ਦੋ ਘੰਟੇ ਦਾ ਰਹਿ ਗਿਆ, ਹਾਈਵੇ ਮੁਕੰਮਲ ਕੀਤਾ।
ਹੂੰ
ਇਸ ਤਰ੍ਹਾਂ ਦੇ ਜਿਹੜੇ ਮਤਲਬ ਉੱਥੇ ਨੰਗਲ ਦੇ ਵਿੱਚ ਫਲਾ ਫਲਾਈਓਵਰ ਬਣਾਉਣਾ, N F L N F L ਬੰਦ ਕਰਨ ਦਾ ਫੈਸਲਾ ਕਰ ਲਿਆ ਸੀ ਸਰਕਾਰ ਨੇ।
ਹੂੰ ਸਰਕਾਰ ਨੇ।
ਅਤੇ ਮੇਰੇ ਕੋਲ ਆਏ ਜਦੋਂ ਮੁਲਾਜ਼ਮ, ਉਹਨਾਂ ਨੇ ਦੱਸੀ ਗੱਲ, ਫਿਰ ਮੈਂ ਮੰਤਰੀ ਮੇਰਾ ਬਹੁਤ ਮਿੱਤਰ ਸੀ, ਉਹ ਮੇਰੀ ਬਹੁਤ ਮੰਨਦਾ ਸੀ ਅਨੰਤ ਕੁਮਾਰ ਵਿਚਾਰਾ, ਅਤੇ ਮੈਂ ਉੱਥੇ ਜ਼ੋਰ ਦੇ ਕੇ ਕਿਹਾ। ਫਿਰ ਅਸੀਂ ਮੈਂ ਤਾਂ ਇਹਨੂੰ ਐਕਸਪੈਂਡ ਕਰਾਉਣ ਲੱਗਿਆ ਸੀ, ਪਰ ਫਿਰ ਉਹ ਜਦੋਂ ਬੰਦ ਕਰਨ ਦਾ ਉਹਨਾਂ ਨੇ ਕਰਤਾ, ਮੈਂ ਕਿਹਾ ਚਲੋ ਚਾਲੂ ਤਾਂ ਕਰਾਈਏ, ਫਿਰ ਉਹ ਚੱਲਦਾ ਰੱਖਿਆ। ਮਤਲਬ ਇਸ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਮੈਂ ਕਹਿ ਸਕਦਾ ਜਿਹੜੇ ਅੱਜ ਤੱਕ ਨਹੀਂ ਹੋਏ। ਸ਼ਹੀਦ ਊਧਮ ਸਿੰਘ ਦਾ ਬੁੱਤ, ਤੁਸੀਂ ਹੈਰਾਨ ਹੋਵੋਗੇ, ਸੌ ਸਾਲਾਂ 'ਚ ਨਹੀਂ ਕਿਸੇ ਨੇ ਲਾਇਆ।
ਹੂੰ
ਇੱਥੇ ਮੋਹਾਲੀ ਦੀ ਇੱਕ ਸੰਸਥਾ ਨੇ ਬਣਾਇਆ। ਮੈਨੂੰ ਕਹਿੰਦੇ ਅਸੀਂ ਬੁੱਤ ਲਾਉਣਾ ਚਾਹੁੰਦੇ। ਮੈਂ ਰਾਜਨਾਥ ਜੀ ਗ੍ਰਹਿ ਮੰਤਰੀ ਸੀ, ਮੈਂ ਕਿਹਾ ਜੀ ਬੁੱਤ ਲਾ ਕੇ ਆਈਏ, ਸੌ ਸਾਲਾ ਬਣਾ ਰਹੇ ਹਾਂ ਜਲ੍ਹਿਆਂਵਾਲੇ ਬਾਗ ਦਾ। ਉਹ ਕਹਿੰਦਾ ਲਾ ਦਿੰਦੇ ਹਾਂ। ਤੀਜੇ ਦਿਨ ਮੈਨੂੰ ਕਹਿੰਦਾ ਜਾ ਨਹੀਂ ਸਕਦੇ, ਕਹਿੰਦਾ ਡੀ ਸੀ ਦਾ ਟੈਲੀਫੋਨ ਆ ਗਿਆ ਵੀ ਜਿਹੜਾ ਟਰੱਸਟ ਆ, ਟਰੱਸਟ ਨੇ ਮਤਾ ਪਾਇਆ ਵਾ ਵੀ ਇੱਥੇ ਕੋਈ ਬੁੱਤ ਨਹੀਂ ਲਾ ਸਕਦਾ।
ਹੂੰ
ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਭ ਤੋਂ ਛੋਟੀ ਉਮਰ ਦਾ ਵਜ਼ੀਰ ਬਣਿਆ ਸੀ, ਮੈਂ ਹੱਥਕੜੀਆਂ ਇੱਕ ਦਬਕਾ ਮਾਰ ਕੇ ਹਟਾਤੀਆਂ ਸੀ ਅਫਸਰਾਂ ਨੂੰ, ਅਤੇ ਤੁਸੀਂ ਗ੍ਰਹਿ ਮੰਤਰੀ ਹੋ ਅਤੇ ਤੁਹਾਡਾ ਲਾਇਆ ਬੁੱਤ ਕੌਣ ਚੱਕ ਲੈ ਜੂ?
ਹੂੰ
ਹੱਸਣ ਲੱਗ ਗਏ। ਅਤੇ ਉਹਨਾਂ ਨੇ ਸੈਕਟਰੀ ਨੂੰ ਕਿਹਾ, ਬੀ ਐਸ ਐਫ ਦਾ ਜਹਾਜ਼ ਕੀਤਾ, ਮੈਨੂੰ ਨਾਲ ਲੈ ਗਿਆ, ਅਸੀਂ ਬੁੱਤ ਲਾਇਆ ਸ਼ਹੀਦ ਊਧਮ ਸਿੰਘ ਦਾ ਗੇਟ 'ਤੇ, ਉਹੀ ਡੀ ਸੀ ਨਾਲ ਖੜ੍ਹਾ ਸੀ।
ਹੂੰ
ਅਤੇ ਅੱਜ ਤੱਕ ਲੱਗਿਆ ਵਾ ਉੱਥੇ ਸ਼ਹੀਦ ਊਧਮ ਸਿੰਘ ਦਾ ਬੁੱਤ। ਸੋ ਮੇਰਾ ਮਤਲਬ ਇਹ ਐਸੇ ਇਤਿਹਾਸਕ ਅਤੇ ਕੌਮੀ ਆਹ ਸੱਜਣ ਕੁਮਾਰ ਵਰਗਿਆਂ ਨੂੰ ਪੰਜ ਮਿੰਟ ਥਾਲੇ ਨਹੀਂ ਸੀ ਕਿਸੇ ਨੇ ਬੁਲਾਇਆ। ਰਾਜਨਾਥ ਜੀ ਨੂੰ ਮਿਲ ਕੇ ਲੋਕ ਸਭਾ 'ਚ ਰੌਲਾ ਪਾ ਕੇ ਵੀ ਉੱਨੀ ਸੌ ਚੁਰਾਸੀ ਦੇ ਕਤਲੇਆਮ ਦੀ ਕਹਾਣੀ ਸੁਣਾ ਕੇ ਮਤਲਬ ਸਾਲਾਂ ਬੱਧੀ ਅੰਦਰ ਕਰਾਇਆ। ਕਰਤਾਰਪੁਰ ਸਾਹਿਬ ਦਾ ਲਾਂਘਾ ਮੈਂ ਵਿਜ਼ਿਟ ਕਰਾਈ, ਹੋਮ ਮਿਨਿਸਟਰੀ ਦੀ ਜਿਹੜੀ ਪਾਰਲੀਮੈਂਟ ਅਫੇਅਰ ਕਮੇਟੀ ਆ ਉਹਦੀ ਵਿਜ਼ਿਟ ਕਰਾਈ ਉੱਥੇ। ਜਦੋਂ ਬੰਗਲਾਦੇਸ਼ ਦੇ ਸੀ ਨਾ ਲੈਂਡ ਸਵੈਪ ਕਰਨੀ ਸੀ, ਮੈਂ ਕਿਹਾ ਵੀ ਇੱਥੇ ਕਿਉਂ ਨਹੀਂ ਕਰ ਸਕਦੇ ਆਪਾਂ ਕ ਕਰਤਾਰਪੁਰ ਸਾਹਿਬ ਦਾ ਇਤਿਹਾਸ ਗੁਰੂ ਨਾਨਕ ਦੇਵ ਸਾਹਿਬ ਦਾ। ਅਤੇ ਫਿਰ ਅਸੀਂ ਹੋਮ ਕਮੇਟੀ ਦੀ ਜਿਹੜੀ ਸਟੈਂਡਿੰਗ ਕਮੇਟੀ ਸੀ ਉਹਨੂੰ ਮੈਂ ਲੈ ਕੇ ਵਿਜ਼ਿਟ ਕਰਾਈ। ਉਹ ਉਹ ਕਮੇਟੀ ਦੀ ਰਿਕਮੈਂਡੇਸ਼ਨ ਦੇ ਕਾਰਨ ਹੀ ਫਿਰ ਇਹ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ।
ਪਰ ਨਵਜੋਤ ਸਿੱਧੂ ਕਹਿੰਦੇ ਆ ਕਿ ਕਰਤਾਰਪੁਰ ਲਾਂਘਾ ਜਿਹੜਾ ਅਸੀਂ ਖੁਲ੍ਹਾਇਆ।
ਨਵਜੋਤ ਸਿੱਧੂ ਜੋ ਮਰਜ਼ੀ ਕਹੀ ਜਾਵੇ, ਇਹ ਤਾਂ ਜੋ ਮਰਜ਼ੀ ਕਹੀ ਜਾਵੇ ਨਾ, ਇਹ ਰਿਕਾਰਡ ਦੀ ਗੱਲ ਆ। ਵਿਜ਼ਿਟ ਮੈਂ ਆਪ ਗਿਆ ਨਾਲ, ਹੋਮ ਮਿਨਿਸਟਰੀ ਦੀ ਜਿਹੜੀ ਪਾਰਲੀਮੈਂਟ ਸਟੈਂਡਿੰਗ ਕਮੇਟੀ ਹੁੰਦੀ ਆ, ਉਹਨੇ ਅੰਮ੍ਰਿਤਸਰ ਬਾਰਡਰ ਸਾਰੀ ਇੱਥੇ ਜਾ ਕੇ ਡੇਰਾ ਬਾਬਾ ਨਾਨਕ ਵਿਜ਼ਿਟ ਕਰਕੇ ਆਏ, ਫਿਰ ਉਹਦੀ ਰਿਕਮੈਂਡੇਸ਼ਨ ਨਾਲ ਫਿਰ ਅਸੀਂ ਕੀਤਾ। ਇਹ ਪ੍ਰੋਸੈਸ 'ਚ ਹੁੰਦਾ ਨਹੀਂ ਹੈ ਕਿਸੇ ਨੇ ਕਹਿ ਤਾ ਲਾਂਘਾ ਖੁੱਲ੍ਹ ਗਿਆ, ਇੱਕ ਇੱਕ ਪ੍ਰੋਸੈਸ ਦੇ ਰਾਹੀਂ ਸਾਰੀ ਤਿਆਰ ਕਰਨੀ ਪੈਂਦੀ ਆ।
ਸੋ ਅਨੰਦਪੁਰ ਸਾਹਿਬ ਨੂੰ ਲੈ ਕੇ ਹੋਰ ਕਿਹੜੇ ਕਿਹੜੇ ਭਵਿੱਖ ਦੇ ਕੰਮ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਰਹਿ ਗਏ, ਇਸ ਵਾਰੀ ਤੁਸੀਂ ਕਰਵਾਉਣਾ ਚਾਹੁੰਦੇ ਹੋ?
ਦੇਖੋ, ਮੇਰੀ ਜ਼ਿੰਦਗੀ ਦਾ ਸੁਪਨਾ, ਮੇਰੇ ਮਨ ਦਾ ਚਾਅ ਨੰਬਰ ਇੱਕ ਦਾ ਜਿਹੜਾ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾਇਆ, ਇੱਥੇ ਕਾਰਗੋ ਵਿਵਸਥਾ ਅਸੀਂ ਮਨਜ਼ੂਰ ਕਰਾਈ ਆ। ਪਰ ਬਦਕਿਸਮਤੀ ਨਾਲ ਜਿਹੜੇ ਇੱਥੇ ਐਮ ਪੀ ਬਣੇ ਮੇਰੇ ਤੋਂ ਬਾਅਦ ਪੰਜ ਸਾਲ ਉਹਨਾਂ ਨੇ ਕਰੇ ਹੀ ਕੱਖ ਨਹੀਂ, ਗਏ ਹੀ ਨਹੀਂ, ਤਾਂ ਹੀ ਤਾਂ ਉਹ ਥਾਂ ਸੀਟ ਬਦਲ ਗਏ ਤੁਹਾਡੀ ਸਾਹਿਬ।
ਇੰਟਰਨੈਸ਼ਨਲ ਫਲਾਈਟਾਂ ਤਾਂ ਅਜੇ ਤੱਕ ਨਹੀਂ ਸ਼ੁਰੂ ਹੋਈਆਂ ਇੱਥੇ।
ਅਤੇ ਹਾਂ, ਅਜੇ ਤੱਕ ਨਹੀਂ ਸ਼ੁਰੂ ਹੋਈਆਂ, ਅਸੀਂ ਸ਼ੁਰੂ ਕਰਾਈ ਸੀ, ਉਹ ਵੀ ਨਹੀਂ ਪੂਰੀਆਂ ਚੱਲ ਰਹੀਆਂ, ਅਤੇ ਇਹਨੇ ਕਰੇ ਹੀ ਨਹੀਂ ਕੁਛ। ਹੁਣ ਮੇਰੀ ਇਹ ਆ ਵੀ ਜੇ ਲੋਕਾਂ ਨੇ ਮੌਕਾ ਦਿੱਤਾ, ਗੁਰੂ ਨੇ ਕਿਰਪਾ ਕੀਤੀ, ਸਭ ਤੋਂ ਪਹਿਲਾ ਕੰਮ ਮੇਰਾ ਹੋਏਗਾ ਅੰਤਰਰਾਸ਼ਟਰੀ ਹਵਾਈ ਅੱਡੇ ਮੋਹਾਲੀ ਤੋਂ ਕਾਰਗੋ ਟਰਮੀਨਲ ਬਣਵਾ ਕੇ ਚੱਲਦਾ ਕਰਾਉਣਾ। ਮਤਲਬ ਇੱਥੇ ਇਹਦਾ ਮਤਲਬ ਇਹ ਹੋਏਗਾ ਇੱਥੋਂ ਦੁੱਧ, ਇੱਥੋਂ ਆਂਡੇ, ਮੀਟ, ਫਲ, ਫੁੱਲ, ਸਬਜ਼ੀਆਂ, ਅਨਾਜ ਬਾਹਰਲੇ ਮੁਲਕਾਂ ਨੂੰ ਜਾਣਗੇ, ਇਹ ਖਿੱਤੇ ਦੀ ਆਮਦਨ ਕਈ ਗੁਣਾ ਵਧੇਗੀ। ਦੂਜਾ ਮੇਰੇ ਮਨ ਦਾ ਚਾਅ, ਮੈਂ ਪਹਿਲਾਂ ਵੀ ਲੋਕ ਸਭਾ 'ਚ ਉਠਾਇਆ ਸੀ ਮਸਲਾ, ਹੁਣ ਹੋਰ ਜ਼ੋਰ ਨਾਲ ਉਠਾਵਾਂਗੇ, ਪੂਰਾ ਕਰਾਵਾਂਗੇ ਜੋ ਮਰਜ਼ੀ ਹੋ ਜੇ। ਮਤਲਬ ਤੁਹਾਨੂੰ ਪਤਾ ਲੈਂਡ ਐਕੁਜੀਸ਼ਨ ਐਕਟ ਲਿਆਏ ਸੀ, ਬੜਾ ਖਤਰਨਾਕ ਸੀ, ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਲਓ, ਕੋਈ ਹਿੱਲ ਹੁੱਜਤ ਨਹੀਂ ਸੀ ਕਰ ਸਕਦੇ, ਜੋ ਮਰਜ਼ੀ ਮੁਆਵਜ਼ਾ ਦੇ ਦਿਓ, ਕਿਸਾਨ ਕਿਤੇ ਨਹੀਂ ਸੀ ਜਾ ਸਕਦਾ। ਮੈਂ ਰੌਲਾ ਪਾ ਕੇ ਰੂਲਿੰਗ ਪਾਰਟੀ ਦਾ ਐਮ ਪੀ ਪਹਿਲੀ ਵਾਰ ਹੋਊਗਾ ਜਿਹਨੇ ਅਮੈਂਡਮੈਂਟ ਕਰਾ ਲਿਆਂਦੀ ਸਰਕਾਰੀ ਬਿੱਲ ਦੇ ਅਗੇਂਸਟ, ਅਤੇ ਅਸੀਂ ਮਨਜ਼ੂਰ ਕਰਾਈ, ਉਹ ਲੈਂਡ ਐਕੁਜੀਸ਼ਨ ਐਕਟ ਖਤਮ ਕਰਾਇਆ। ਹੁਣ ਵੀ ਮੈਂ ਕਹਿੰਦਾ ਜੇ ਲੋਕਾਂ ਨੇ ਮੌਕਾ ਦਿੱਤਾ, ਵਾਹਗਾ ਅਤੇ ਹੁਸੈਨੀਵਾਲਾ ਬਾਰਡਰ ਵਪਾਰ ਲਈ ਖੁਲ੍ਹਾਉਣੇ ਸਭ ਤੋਂ ਵੱਡਾ ਮੇਰਾ ਟਾਰਗੇਟ ਹੋਏਗਾ, ਕਿਉਂਕਿ ਸਮੁੰਦਰ ਰਾਹੀਂ ਜੇ ਵਸਤੂਆਂ ਬਾਹਰਲੇ ਮੁਲਕਾਂ 'ਚ ਜਾ ਸਕਦੀਆਂ ਤਾਂ ਸੜਕ ਰਾਹੀਂ ਕਿਉਂ ਨਹੀਂ ਜਾ ਸਕਦੀਆਂ, ਇਹ ਮੇਰਾ ਤਰਕ ਆ, ਅਤੇ ਅਸੀਂ ਜ਼ੋਰ ਨਾਲ ਇਹ ਕਰਾਂਗੇ। ਅਤੇ ਤੀਜੀ ਗੱਲ ਜਿਹੜੀ ਆ, ਜਿਹੜਾ ਗੈਸ ਪਾਈਪ ਪ੍ਰੋਜੈਕਟ ਆ, ਇਹ ਅਸੀਂ ਮੁਕੰਮਲ ਕਰਾਉਣਾ ਹਲਕੇ ਅਨੰਦਪੁਰ ਸਾਹਿਬ ਦੇ ਵਿੱਚ। ਮਤਲਬ ਮੇਰਾ ਖਿਆਲ ਆ ਵੀ ਦੋ ਸਾਲਾਂ ਦੇ ਵਿੱਚ ਵਿੱਚ ਜੇ ਲੋਕਾਂ ਨੇ ਮੈਨੂੰ ਐਮ ਪੀ ਬਣਾਇਆ, ਦੋ ਸਾਲਾਂ ਦੇ ਵਿੱਚ ਵਿੱਚ ਹਲਕਾ ਅਨੰਦਪੁਰ ਸਾਹਿਬ ਦਾ ਕੋਈ ਪਿੰਡ ਐਸਾ ਨਹੀਂ ਹੋਏਗਾ, ਕੋਈ ਸ਼ਹਿਰ ਐਸਾ ਨਹੀਂ ਹੋਏਗਾ ਜਿਸ ਘਰ ਦੀ ਰਸੋਈ ਵਿੱਚ ਗੈਸ ਜਿਹੜੀ ਆ ਪਾਈਪ ਰਾਹੀਂ ਨਹੀਂ ਜਾਏਗੀ। ਇੱਕ ਮੇਰੇ ਮਨ ਦਾ ਚਾਅ, ਮੇਰੇ ਮਨ 'ਤੇ ਬੋਝ ਵੀ ਆ, ਮੇਰੇ ਮੈਨੂੰ ਇਸ ਗੱਲ ਦਾ ਸ਼ਿਕਵਾ ਵੀ ਆ ਕਿ ਮੈਂ ਬੰਗਾ ਨੈਣਾ ਦੇਵੀ ਵਾਇਆ ਅਨੰਦਪੁਰ ਸਾਹਿਬ ਸੜਕ ਮਨਜ਼ੂਰ ਕਰਾਈ ਸੀ, ਕਿਸੇ ਨੇ ਮੈਨੂੰ ਕਿਹਾ ਨਹੀਂ ਸੀ। ਮੈਨੂੰ ਆਹੀ ਸੀ ਵੀ ਧਾਰਮਿਕ ਸਥਾਨ ਨੇ, ਇਹ ਇੱਥੇ ਹਾਈਵੇ ਚੰਗਾ ਬਣਨਾ ਚਾਹੀਦਾ, ਅਤੇ ਮੇ ਨਿਤਿਨ ਗਡਕਰੀ ਮੇਰੇ ਬਹੁਤ ਮੰਨਦੇ ਸੀ। ਮੈਂ ਉਹਨਾਂ 'ਤੇ ਬਹੁਤ ਜ਼ੋਰ ਦੇ ਕੇ ਆਖਰ ਨੂੰ ਇਹ ਚੌ ਚੌਦਾਂ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਅਸੀਂ ਇਹ ਸੜਕ ਮਨਜ਼ੂਰ ਕਰਵਾ ਲਈ। ਅਤੇ ਮਨਜ਼ੂਰ ਕਰਾਈ, ਫਾਰਮੈਲਟੀਆਂ ਜਿਹੜੀਆਂ ਹੁੰਦੀਆਂ ਸੂਬਾ ਸਰਕਾਰ ਨੇ ਕਰਨੀਆਂ ਹੁੰਦੀਆਂ, ਸੂਬਾ ਸਰਕਾਰ ਨੇ ਡਿਪਾਰਟਮੈਂਟ ਪ੍ਰੋਜੈਕਟ ਰਿਪੋਰਟ ਭੇਜਣੀ ਹੁੰਦੀ ਹੈ। ਪਹਿਲਾਂ ਤਾਂ ਸਾਡੀ ਸੂਬਾ ਸਰਕਾਰ ਨੇ ਅੱਧੀ ਭੇਜਤੀ, ਬੰਗਾ ਤੋਂ ਅਨੰਦਪੁਰ ਸਾਹਿਬ ਦੀ ਭੇਜਤੀ। ਉਹ ਕਹਿੰਦੇ ਪ੍ਰੋਜੈਕਟ ਤਾਂ ਨੈਣਾ ਦੇਵੀ ਤੱਕ ਦਾ, ਅਤੇ ਤੁਸੀਂ ਪ੍ਰੋਜੈਕਟ ਰਿਪੋਰਟ ਭੇਜੀ ਹੈ ਅਨੰਦਪੁਰ ਸਾਹਿਬ ਦੀ, ਅਤੇ ਉਹ ਵਾਪਸ ਕਰਤੀ। ਫਿਰ ਦੁਬਾਰਾ ਬਣਵਾ ਕੇ ਨੈਣਾ ਦੇਵੀ ਤੱਕ ਦੀ ਬਣਾਈ, ਅਤੇ ਉਹਨਾਂ ਨੇ ਨੈਣਾ ਦੇਵੀ ਦੀ ਯਾਰ ਅਨੰਦਪੁਰ ਸਾਹਿਬ ਦੀ ਅਲੱਗ ਅਲੱਗ ਭੇਜਤੀ। ਉਹ ਕਹਿੰਦੇ ਇੱਕ ਭੇਜਣੀ ਚਾਹੀਦੀ ਆ, ਫਿਰ ਰਿਜੈਕਟ ਹੋ ਗਿਆ ਕਿ ਦੁਬਾਰਾ ਗਈ। ਆਹੀਂ ਮਤਲਬ ਨਾ ਗਧੀ ਗੇਟ 'ਤੇ ਫਿਰ ਮੁੜ ਕੇ ਦੁਬਾਰਾ ਕਿਸੇ ਨੇ ਯਤਨ ਹੀ ਨਹੀਂ ਕੀਤਾ। ਮੈਂ ਗਡਕਰੀ ਸਾਹਿਬ ਨੂੰ ਲਿਆਣ ਕੇ ਨੀਂਹ ਪੱਥਰ ਰਖਵਾਇਆ। ਇੱਥੋਂ ਸਟੇਟ ਦਾ ਹੋ ਜਿਹੜਾ ਪੀ ਡਬਲਿਊ ਡੀ ਮੰਤਰੀ ਸੀ ਉਹ ਨਾਲ ਸੀ, ਜਾਣੀ ਇਹ ਮਨਜ਼ੂਰ ਕਰਾ ਕੇ ਨੀਂਹ ਪੱਥਰ ਰਖਾ ਕੇ ਸਾਨੂੰ ਸੀ ਵੀ ਕੰਮ ਸ਼ੁਰੂ ਹੋ ਜੂ। ਸੂਬਾ ਸਰਕਾਰ ਨੇ ਫਾਰਮੈਲਟੀਆਂ ਪੂਰੀਆਂ ਨਹੀਂ ਕੀਤੀਆਂ, ਬੇਈਮਾਨਾ ਲਾ ਲਓ, ਨਲਾਇਕੀ ਲਾ ਲਓ, ਲਾਪਰਵਾਹੀ ਲਾ ਲਓ। ਅੱਜ ਮੇਰੇ ਮਨ ਦੇ ਹੁਣ ਕਾਰ ਸੇਵਾ ਬਾਰੇ ਬਾਬੇ ਜੀ ਨੇ ਸ਼ੁਰੂ ਕੀਤੀ ਆ, ਮੇਰੇ ਮਨ ਦੀ ਇੱਛਾ ਵੀ ਲੋਕਾਂ ਨੇ ਮੌਕਾ ਦਿੱਤਾ, ਇਹ ਬੰਗਾ ਅਨੰਦਪੁਰ ਸਾਹਿਬ ਨੈਣਾ ਦੇਵੀ ਰੋਡ ਜਿਹੜੀ ਆ ਸਰਕਾਰੀ ਫੰਡ ਦੇ ਵਿੱਚੋਂ, ਕੇਂਦਰੀ ਫੰਡਾਂ ਦੇ ਵਿੱਚੋਂ ਅਸੀਂ ਇਹ ਮਨਜ਼ੂਰ ਕਰਾਉਣੀ ਆ, ਮੁਕੰਮਲ ਕਰਾਉਣੀ ਆ, ਮਤਲਬ ਇੱਕ ਡੇਢ ਸਾਲ ਦੇ ਵਿੱਚ ਵਿੱਚ।
ਇੱਕ ਪੰਜਾਬ ਦੀ ਸਿਆਸਤ ਦੇ ਵਿੱਚ ਭਾਵੇਂ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਕਰ ਲਈਏ ਜਾਂ ਅਨੰਦਪੁਰ ਸਾਹਿਬ ਦੀ ਜੇ ਗੱਲ ਕਰਦੇ ਹਾਂ ਤਾਂ ਅਨੰਦਪੁਰ ਮਤਾ ਜਿਹੜਾ ਇਹ ਵੀ ਪੰਜਾਬ ਦੀ ਸਿਆਸਤ ਦਾ ਅਹਿਮ ਮੁੱਦਾ ਰਿਹਾ। ਸੋ ਅਨੰਦਪੁਰ ਦੇ ਮਤੇ ਨੂੰ ਲੈ ਕੇ ਤੁਹਾਡੀ ਕੀ ਕੋਸ਼ਿਸ਼ ਹੋਏਗੀ?
ਦੇਖੋ, ਅਸੀਂ ਜਿਹੜਾ ਮੈਨੀਫੈਸਟੋ ਲਿਆ ਰਹੇ ਹਾਂ ਉਹਦੇ 'ਚ ਅਨੰਦਪੁਰ ਸਾਹਿਬ ਦੇ ਮਤੇ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ ਆਪਣੇ ਮੈਨੀਫੈ ਵੈਸੇ ਵੀ ਜਦੋਂ ਵੀ ਕਿਤੇ ਇਲੈਕਸ਼ਨ ਆਈਆਂ, ਅਸੀਂ ਲੋਕ ਸੈਂਟਰ ਗੌਰਮੈਂਟ ਆਫ ਇੰਡੀਆ ਦੇ ਨਾਲ ਅਸੀਂ ਹਮੇਸ਼ਾ ਅਨੰਦਪੁਰ ਸਾਹਿਬ ਦੇ ਮਤੇ 'ਤੇ ਆਧਾਰਿਤ ਹੀ ਆਪਣੀ ਪਾਲਿਸੀ ਬਣਾਈ ਆ। ਅੱਜ ਵੀ ਅਸੀਂ ਕਹਿੰਦੇ ਹਾਂ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਸਾਡੀ ਸਾਂਝ ਟੁੱਟੀ ਆ, ਉਹਦੇ 'ਚ ਵੱਡਾ ਕਾਰਨ ਇਹ ਸੀ ਕਿ ਅਸੀਂ ਕਹਿੰਦੇ ਹਾਂ ਵੀ ਸੂਬਿਆਂ ਦੇ ਅਧਿਕਾਰ ਵਿੱਚ ਖੇਤਰ ਵਿੱਚ ਕੇਂਦਰ ਨੂੰ ਦਾਖਲ ਨਹੀਂ ਦੇਣਾ ਚਾਹੀਦਾ। ਸੂਬਿਆਂ ਨੂੰ ਆਜ਼ਾਦਾਨਾ ਤੌਰ 'ਤੇ ਉਹਨਾਂ ਦੀਆਂ ਆਰਥਿਕ ਸਮਾਜਿਕ ਨੀਤੀਆਂ ਬਣਾਉਣ ਦੇਣੀਆਂ ਚਾਹੀਦੀਆਂ। ਹੁਣ ਕਾਨੂੰਨ ਵਿਵਸਥਾ ਜਿਹੜੀ ਹੈ ਸੈਂਟਰ ਦਾ ਵਿਸ਼ਾ, ਇਹਨਾਂ ਨੇ ਆਪਣਾ ਨਵਾਂ ਐਕਟ ਲਿਆਣ ਕੇ ਉਹਦੇ 'ਤੇ ਵੀ ਕੰਟਰੋਲ ਕਰ ਲਿਆ, ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਲਿਆਣ ਕੇ ਬਿਠਾਤੀ।
ਹੂੰ
ਮਤਲਬ ਕੇਂਦਰ ਦੇ ਹਰ ਕੇਂਦਰ ਦਾ ਯਾਨੀ ਇੰਨਾ ਦਖਲਅੰਦਾਜ਼ੀ ਹੋ ਗਈ, ਸਾਡਾ ਆਰ ਡੀ ਐਫ ਬੰਦ ਕਰਤਾ, ਸਥਾਈ ਮੈਂਬਰਸ਼ਿਪ ਡੈਮਾਂ 'ਤੇ ਉਹ ਖੋਲ੍ਹ ਲਈ।
ਹੂੰ
ਜਾਣੀ ਸਾਡੀ ਲੜਾਈ ਅੱਜ ਵੀ ਜਿਹੜੀ ਅੰਦਰੋਂ ਅੰਦਰ ਭਾਰਤੀ ਜਨਤਾ ਪਾਰਟੀ ਨਾਲ ਚੱਲੀ, ਇੱਕ ਤਾਂ ਬੰਦੀ ਸਿੱਖਾਂ ਦੀ ਰਿਹਾਈ ਸੰਬੰਧੀ, ਭਾਈ ਰਾਜੋਆਣਾ ਦੀ ਫਾਂਸੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਨ ਸੰਬੰਧੀ, ਮਤਲਬ ਉਹਨਾਂ ਨੇ ਗੁੱਸਾ ਕਰਿਆ। ਅਸੀਂ ਕਹਿੰਦੇ ਸੀ ਵੀ ਤੋਂ ਬਿਨਾਂ ਨਹੀਂ ਹੱਥ ਮਿਲਾਇਆ ਜਾ ਸਕਦਾ ਸਾਡਾ। ਅਤੇ ਦੂਜੀ ਅਸੀਂ ਆਹ ਜਿਹੜਾ ਮਸਲਾ ਸੀ ਵੀ ਜੇ ਕੇਂਦਰ ਸੂਬਾ ਦੇ ਅਧਿਕਾਰ ਖੇਤਰ ਦੇ ਵਿੱਚ ਦਖਲ ਦੇਵੇਗਾ, ਅਕਾਲੀ ਦਲ ਉਹਦੇ ਨਾਲ ਨਹੀਂ ਖੜ੍ਹ ਸਕਦਾ। ਕਿਉਂਕਿ ਅਸੀਂ ਅੱਜ ਵੀ ਜਿਹੜਾ ਆਪਣਾ ਮੈਨੀਫੈਸਟੋ ਆ, ਸਾਡਾ ਸਾਡਾ ਇਹ ਖਿਆਲ ਆ ਕਿ ਜਿਹੜੇ ਸੰਵਿਧਾਨ ਦੇ ਨਿਰਮਾਤਾ ਸੀ, ਉਹਨਾਂ ਨੇ ਸੰਵਿਧਾਨ ਨੂੰ ਬਣਾਉਣ ਵੇਲੇ ਇਹਨੂੰ ਫੈਡਰਲ ਸਿਸਟਮ ਬਣਾਇਆ, ਕਿਉਂਕਿ ਇੱਥੇ ਅੱਡ ਅੱਡ ਧਰਮ, ਅੱਡ ਅੱਡ ਭਾਸ਼ਾਵਾਂ, ਅੱਡ ਅੱਡ ਸੱਭਿਆਚਾਰ, ਅੱਡ ਅੱਡ ਮਾਨਤਾਵਾਂ, ਇੱਥੋਂ ਦੀ ਜਿਹੜੀ ਲੋਕਾਂ ਦੀ ਸਾਈਕੀ ਆ ਉਹਨੂੰ ਧਿਆਨ 'ਚ ਰੱਖਦੇ ਹੋਏ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹਦਾ ਇਤਿਹਾਸ ਸਾਹਮਣੇ ਰੱਖਦੇ ਹੋਏ ਵੀ ਇਸ ਮੁਲਕ ਨੂੰ ਸੂਈ ਦੇ ਨੱਕੇ ਰਾਹੀਂ ਨਹੀਂ ਲੰਘਾਇਆ ਜਾ ਸਕਦਾ। ਸੋ ਇਸ ਕਰਕੇ ਅਸੀਂ ਇਹਨੂੰ ਫੈਡਰਲ ਸਿਸਟਮ ਨੂੰ ਮਜ਼ਬੂਤ ਕਰਨ ਦੀ ਸੋਚ ਆ ਜਿਹੜੀ, ਇਸੇ ਲਈ ਅਸੀਂ ਖੇਤਰੀਵਾਦ ਨੂੰ ਪ੍ਰਫੁੱਲਤ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖਿਆ ਹੋਣਾ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ ਸੀ, ਮੈਂ ਮਮਤਾ ਜੀ ਕੋਲ ਵੀ ਗਿਆ, ਉਦੇ ਠਾਕਰੇ ਜੀ ਕੋਲ ਵੀ ਗਿਆ ਮਹਾਰਾਸ਼ਟਰ ਦੇ ਵਿੱਚ ਬੰਬੇ, ਅਤੇ ਸਾਰੀਆਂ ਪਾਰਟੀਆਂ ਅਸੀਂ ਦੇਸ਼ ਦੇ ਵਿੱਚ ਜਿਹੜੀਆਂ ਖੇਤਰੀਵਾਦ ਨੂੰ ਪ੍ਰਫੁੱਲਤ ਕਰਨਾ ਚਾਹੁੰਦੀਆਂ ਉਹਨਾਂ ਨੂੰ ਨਾਲ ਲੈ ਕੇ ਮੁਲਕ ਦੇ ਵਿੱਚ ਇੱਕ ਰੀਅਲ ਫੈਡਰਲ ਸਟਰਕਚਰ ਦੇ ਆਧਾਰਿਤ ਫਾਰਮ ਆਫ ਗਵਰਨਮੈਂਟ ਅਸੀਂ ਕਾਇਮ ਕਰਨੀ ਚਾਹੁੰਦੇ ਹਾਂ।
ਇੱਕ ਤੁਹਾਡੇ ਤੇ ਵੀ ਦੋਸ਼, ਮਤਲਬ ਵਿਰੋਧੀ ਪਾਰਟੀ ਕਹਿੰਦੀਆਂ ਇਹ ਦੋਸ਼ ਨਹੀਂ ਕਿ ਜੇ ਸ਼੍ਰੋਮਣੀ ਅਕਾਲੀ ਦਲ ਦੇ ਜਦੋਂ ਉਮੀਦਵਾਰ ਜਿੱਤਣਗੇ ਵੀ ਤਾਂ ਇਹਨਾਂ ਨੇ ਮੁੜ ਕੇ ਫੇਰ ਬੀਜੇਪੀ ਨਾਲ ਸਾਂਝ ਪਾ ਲੈਣੀ, ਇਹਨਾਂ ਦਾ ਗੱਠਜੋੜ ਜਿਹੜਾ ਹੋ ਜਾਣਾ।
ਨਹੀਂ, ਉਹ ਵਿਰੋਧੀਆਂ ਦਾ ਕਹਿਣਾ ਹੀ ਹੁੰਦਾ। ਹੁਣ ਇਹ ਤਾਂ ਕਾਂਗਰਸ ਵਾਲੇ ਇੱਥੇ ਛਿੱਤਰ ਖਾਈ ਜਾਂਦੇ ਆ, ਇੱਥੇ ਗਾਲਾਂ ਖਾਈ ਜਾਂਦੇ ਆ, ਭਗਵੰਤ ਮਾਨ ਦੇ ਦਬਕੇ ਸਹੀ ਜਾਂਦੇ ਆ, ਆਹ ਨਾਲ ਸੜਕ ਦੇ ਪਰਲੇ ਪਾਸੇ ਜੱਫੀਆਂ ਪਾਈ ਜਾਂਦੇ ਆ ਚੰਡੀਗੜ੍ਹ, ਆਹ ਪਰਲੇ ਪਾਸੇ ਹਰਿਆਣੇ 'ਚ ਜੱਫੀਆਂ ਪਾਈ ਜਾਂਦੇ ਆ, ਦਿੱਲੀ ਜੱਫੀਆਂ ਪਾਈ ਜਾਂਦੇ ਆ। ਅਤੇ ਸਾ ਅਸੀਂ ਤਾਂ ਬੜਾ ਸਪਸ਼ਟ ਆ, ਜੇ ਅਸੀਂ ਬੀਜੇਪੀ ਨਾਲ ਸਾਂਝ ਪਾਉਣੀ ਹੁੰਦੀ ਹੁਣੀ ਨਾ ਪਾ ਲੈਂਦੇ, ਆਰਾਮ ਨਾਲ ਜਿੱਤਦੇ, ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਹੀਂ ਸੀ। ਅਤੇ ਅਸੀਂ ਬਲਕਿ ਅਸੀਂ ਇਹ ਕਹਿੰਦੇ ਹਾਂ ਵੀ ਜੋ ਅੱਜ ਦੇਖ ਰਹੇ ਹਾਂ ਮੁਲਕ ਦੇ ਵਿੱਚ ਹਾਲਾਤ ਲੱਗ ਰਹੇ ਨੇ, ਕਿਉਂਕਿ ਮਤਲਬ ਮੁਲਕ ਦੇ ਵਿੱਚ ਰਾਜਨੀਤੀ ਦੇ ਵਿੱਚ ਕੁਛ ਵੀ ਹੋ ਸਕਦਾ, ਜਿਹੜੇ ਚਾਰ ਸੌ ਪਾਰ ਵਾਲੀ ਗੱਲ ਕਰਦੇ ਨਾ, ਇਹ ਕੁਛ ਵੀ ਹੋ ਸਕਦਾ।
ਜੀ।
ਜੇ ਸਾਨੂੰ ਤਾਂ ਖਿਆਲ ਆ, ਹਾਲਾਤ ਐਸੇ ਮੁਲਕ ਦੇ ਲੱਗਦੇ ਆ ਵੀ ਹੋ ਸਕਦਾ ਬੈਲੈਂਸ ਸਾਡੇ ਕੋਲ ਆਵੇ, ਕਿੰਗ ਮੇਕਰ ਅਸੀਂ ਹੋਈਏ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਆ।
ਹੂੰ।
ਔਰ ਜਦੋਂ ਸਾਡੇ ਕੋਲ ਬੈਲੈਂਸ ਹੋਏਗਾ ਤਾਂ ਅਸੀਂ ਆਹ ਜਿਹੜੇ ਪੰਜਾਬ ਦੇ ਮਸਲੇ ਨੇ, ਖਾਸ ਤੌਰ 'ਤੇ ਐਮ ਐਸ ਪੀ ਦੀ ਗਰੰਟੀ ਨਾਲੋਂ ਵੀ ਵੱਧ ਜਿਹੜਾ ਵਾਹਗਾ ਅਤੇ ਹੁਸੈਨੀਵਾਲਾ ਬਾਰਡਰਾਂ ਰਾਹੀਂ ਵਪਾਰ ਖੁਲ੍ਹਾਉਣਾ, ਇਹ ਸਭ ਤੋਂ ਵੱਡਾ ਕੰਮ ਹੋਏਗਾ ਜਦੋਂ ਬੈਲੈਂਸ ਸਾਡੇ ਕੋਲ ਹੋਏਗਾ। ਅਤੇ ਇਹਨੂੰ ਇੱਕ ਵਿਸ਼ੇਸ਼ ਪੈਕੇਜ ਪੰਜਾਬ ਨੂੰ ਦਵਾਉਣਾ ਹੀ ਦਵਾਉਣਾ, ਪੰਜਾਬ ਨੂੰ ਏ ਕੈਟਾਗਰੀ ਵਿੱਚ ਵੀ ਲਿਆਉਣਾ, ਕਿਉਂਕਿ ਸਰਹੱਦੀ ਸੂਬਾ ਪੰਜਾਬ, ਉੱਧਰ ਜਿਹੜੀਆਂ ਨੋਰਥ ਈਸਟਰਨ ਸਟੇਟਸ ਨੇ ਉਹ ਉਹਨਾਂ ਨੇ ਲਿਆਂਦੀਆਂ ਏ ਕੈਟਾਗਰੀ 'ਚ। ਏ ਕੈਟਾਗਰੀ ਦਾ ਮਤਲਬ ਹੁੰਦਾ ਵੀ ਜਦੋਂ ਸੈਂਟਰ ਫੰਡਸ ਆਉਂਦੇ ਨੇ ਉਹਦੇ ਵਿੱਚ ਜਿਹੜਾ ਸਟੇਟ ਦਾ ਸ਼ੇਅਰ ਆ ਉੱਥੇ ਦਸ ਪਰਸੈਂਟ ਆ, ਇੱਥੇ ਚਾਲੀ ਪਰਸੈਂਟ ਆ ਬੀ ਕੈਟਾਗਰੀਆਂ ਜਿਹੜੀਆਂ ਸਟੇਟਸ ਨੇ। ਅਸੀਂ ਕਹਿੰਦੇ ਪੰਜਾਬ ਵੀ ਸਰਹੱਦੀ ਸੂਬਾ, ਇਹਨੂੰ ਵੀ ਏ ਕੈਟਾਗਰੀ 'ਚ ਰੱਖੋ। ਚਾਲੀ ਪਰਸੈਂਟ ਸੂਬਿਆਂ ਕੋਲ ਹੁੰਦਾ ਨਹੀਂ ਅਤੇ ਸੈਂਟਰ ਦੀਆਂ ਸਕੀਮਾਂ ਦਾ ਪੈਸਾ ਅਸੀਂ ਵਰਤ ਨਹੀਂ ਸਕਦੇ। ਅਤੇ ਜੇ ਜੇ ਏ ਕੈਟਾਗਰੀ 'ਚ ਆ ਜਾਊਗਾ ਤਾਂ ਦਸ ਪਰਸੈਂਟ ਸ਼ੇਅਰ ਪਾ ਕੇ ਅਸੀਂ ਕਰੋੜਾਂ ਅਰਬਾਂ ਰੁਪਈਆ ਸੈਂਟਰ ਦਾ ਆਪਣੇ ਇੱਥੇ ਫੰਡ ਲਿਆ ਸਕਦੇ।
ਬੀਜੇਪੀ ਤੇ ਜਿਹੜੀਆਂ ਹੋਰ ਸਾਰੀਆਂ ਵਿਰੋਧੀ ਪਾਰਟੀਆਂ ਦੋਸ਼ ਲਾਉਂਦੀਆਂ ਨੇ ਕਿ ਬੀਜੇਪੀ ਹੈ ਜਿਹੜੀ ਉਹ ਘੱਟ ਗਿਣਤੀਆਂ ਲਈ ਖਤਰਨਾਕ ਹੈ, ਉਹ ਦੇਸ਼ ਲਈ ਘਾਤਕ ਹੈ। ਤੁਸੀਂ ਬੀਜੇਪੀ ਦਾ ਹਿੱਸਾ ਰਹੇ ਹੋ, ਤੁਹਾਡੀ ਭਾਈਵਾਲ ਪਾਰਟੀ ਰਹੀ ਹੈ, ਉਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਜਿਹੜਾ ਉਹਨਾਂ ਦੇ ਧਰਮ ਦੇ ਆਧਾਰ 'ਤੇ ਰਾਜਨੀਤੀ ਹੈ ਕਿ ਜਿਹੜੇ ਉਹ ਘੱਟ ਗਿਣਤੀ ਜਿਹੜੇ ਧਰਮਾਂ ਨੂੰ ਨਫ਼ਰਤ ਕਰਦੇ ਹੈ ਜਾਂ ਇਸ ਤਰ੍ਹਾਂ ਦੀਆਂ ਜਿੰਨੇ ਵੀ ਦੋਸ਼ ਲੱਗਦੇ ਨੇ ਬੀਜੇਪੀ ਦੇ, ਉਹ ਕਿਸ ਹੱਦ ਤੱਕ ਸਹੀ ਨੇ?
ਨਹੀਂ, ਮੈਂ ਤਾਂ ਇਹ ਗੱਲ ਦੋਸ਼ ਕਿਸੇ ਹੱਦ ਤੱਕ ਸਹੀ ਆ, ਇਕੱਲੀ ਬੀਜੇਪੀ ਨਹੀਂ, ਦੇਸ਼ ਦੀਆਂ ਜਿਹੜੀਆਂ ਵੀ ਨੈਸ਼ਨਲ ਪਾਰਟੀਆਂ ਨੇ, ਇਹ ਮੁਲਕ ਦੀਆਂ ਖੇਤਰੀ ਪਾਰਟੀਆਂ ਨੂੰ ਨਿਘਾਰਨਾ ਚਾਹੁੰਦੀਆਂ ਨੇ, ਖਤਮ ਕਰਨਾ ਚਾਹੁੰਦੀਆਂ, ਖੇਤਰੀਵਾਦ ਨੂੰ ਇਹ ਬਿਲਕੁਲ ਖਤਮ ਕਰਨਾ ਚਾਹੁੰਦੀਆਂ।
ਹੂੰ ਮੈਂ ਘੱਟ ਗਿਣਤੀ ਕੌਮਾਂ ਦੀ ਗੱਲ ਕੀਤੀ।
ਇਹ ਮਤਲਬ ਘੱਟ ਗਿਣਤੀ ਜਿਹੜੀ ਆ, ਘੱਟ ਗਿਣਤੀਆਂ ਦਾ ਜਿਹੜਾ ਅੱਡ ਅੱਡ ਧਰਮ, ਪਹਿਰਾਵੇ, ਸੱਭਿਆਚਾਰ ਜਿਹੜੇ ਨੇ ਉਹ ਕਾਇਮ ਰਹਿਣ। ਮਤਲਬ ਇਹ ਨਾ ਦੂਜੀਆਂ ਪਾਰਟੀਆਂ ਦੀ ਸੋਚ ਆ ਵੀ ਅਸੀਂ ਇਹ ਮੁੱਠੀ 'ਚ ਰੱਖੀਏ, ਸੂਈ ਦੇ ਨੱਕੇ ਰਾਹੀਂ ਸਭ ਨੂੰ ਇੱਕ 'ਚ ਨੂੰ ਲੰਘਾਈਏ। ਮਤਲਬ ਇਹ ਇਸ ਗੱਲ ਦਾ ਅਸੀਂ ਹਮੇਸ਼ਾ ਵਿਰੋਧ ਕਰਦੇ ਹਾਂ ਔਰ ਇਸੇ ਕਰਕੇ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਘੱਟ ਗਿਣਤੀਆਂ ਮੁਲਕ ਦੀਆਂ, ਇਹਨਾਂ ਨੂੰ ਮਤਲਬ ਇਕੱਠੇ ਹੋਣਾ ਚਾਹੀਦਾ ਔਰ ਜਿਹੜੀਆਂ ਵੀ ਪਾਰਟੀਆਂ ਘੱਟ ਗਿਣਤੀਆਂ ਦੇ ਵਿਰੋਧ ਕਰਨਗੀਆਂ, ਅਕਾਲੀ ਦਲ ਉਹਨਾਂ ਨਾਲ ਹੱਥ ਨਹੀਂ ਮਿਲਾ ਸਕਦਾ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿਤੇ ਨਾ ਕਿਤੇ ਅੰਦਰੂਨੀ ਜੰਗ ਵੀ ਹੈ, ਲੜਾਈ ਵੀ ਹੈ। ਤੁਹਾਨੂੰ ਲੱਗਦਾ ਵੀ ਵੋਟਾਂ ਦੇ ਵਿੱਚ ਉਹਦਾ ਨੁਕਸਾਨ ਹੋ ਸਕਦਾ ਪਾਰਟੀ ਨੂੰ?
ਸ਼੍ਰੋਮਣੀ ਅਕਾਲੀ ਦਲ ਤਾਂ ਇਕਜੁੱਟ ਆ, ਇੱਕ ਮੁੱਠਤਾ ਹੈ। ਥੋੜ੍ਹਾ ਜਿਹਾ ਸੰਗਰੂਰ ਦੇ ਵਿੱਚ ਢੀਂਡਸਾ ਸਾਹਿਬ 'ਤੇ ਹੋ ਗਈ, ਉਹ ਅਸੀਂ ਸੌਟ ਆਊਟ ਕਰ ਰਹੇ ਹਾਂ।
ਢੀਂਡਸਾ ਸਾਹਿਬ ਨੇ ਕੱਲ੍ਹ ਮੀਟਿੰਗ ਕੀਤੀ ਆਪਣੇ ਵਰਕਰਾਂ ਦੇ ਨਾਲ। ਮੈਂ ਕੁਝ ਨਾਮ ਲਵਾਂਗਾ, ਤੁਹਾਡੇ ਜ਼ਿਹਨ ਦੇ ਵਿੱਚ ਉਹਨਾਂ ਸ਼ਖਸੀਅਤਾਂ ਬਾਰੇ ਕੀ ਆਉਂਦਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ,
ਨਹੀਂ, ਨਰਿੰਦਰ ਮੋਦੀ ਹੋਰਾਂ ਦੀ ਆਪਦੀ ਪਾਲਿਸੀ ਆ, ਆਪਦੇ ਤੌਰ 'ਤੇ ਉਹ ਚਲਾ ਰਹੇ ਨੇ ਦੇਸ਼ ਨੂੰ। ਮਤਲਬ ਜਿਸ ਤਰ੍ਹਾਂ ਦਾ ਉਹਨਾਂ ਦਾ ਤਰੀਕੇ ਨੇ, ਅਸੀਂ ਸਮਝਦੇ ਹਾਂ ਖਾਸ ਤੌਰ 'ਤੇ ਕਿਸਾਨੀ ਦੇ ਵਿੱਚ ਜਿਵੇਂ ਉਹਨਾਂ ਨੇ ਮਤਲਬ ਜਿੱਦ ਫੜੀ ਆ, ਉਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਜਾਗਿਆ।
ਰਾਹੁਲ ਗਾਂਧੀ,
ਰਾਹੁਲ ਗਾਂਧੀ ਤਾਂ ਬਹੁਤ ਹੀ ਮੈਚੁਰ ਆ। ਰਾਹੁਲ ਗਾਂਧੀ ਤਾਂ ਕੋਈ ਸੋਚ ਹੈ ਨਹੀਂ। ਰਾਹੁਲ ਗਾਂਧੀ ਨੂੰ ਤਾਂ ਜਿਵੇਂ ਪੱਪੂ ਦੇ ਤੌਰ 'ਤੇ ਹੀ ਲੋਕਾਂ ਨੇ ਸਮਝਿਆ। ਮਤਲਬ ਜੇ ਕਹਿ ਸਕਦੇ ਕਿ ਕਾਂਗਰਸ ਦਾ ਨੁਕਸਾਨ ਕਰਨਾ ਜੇ ਕੋਈ ਹੈ ਤਾਂ ਰਾਹੁਲ ਗਾਂਧੀ ਉਹ।
ਸੋਨੀਆ ਗਾਂਧੀ,
ਸੋਨੀਆ ਗਾਂਧੀ ਤਾਂ ਹੁਣ ਪੋਲੀਟਿਕਸ ਦੇ ਵਿੱਚ ਕੋਈ ਮੇਰਾ ਖਿਆਲ ਬਹੁਤ ਥਾਂ ਨਹੀਂ ਰੱਖਦੇ, ਕਿਉਂਕਿ ਉਹ ਬਹੁਤਾ ਥਾਂ ਉਹ ਨਹੀਂ ਲੈਂਦੇ, ਅਗਵਾਈ ਵੀ ਨਹੀਂ ਕਰਦੇ, ਸਾਈਡ 'ਤੇ ਹੀ ਰਹਿੰਦੇ ਆ।
ਮਮਤਾ ਮਮਤਾ ਬੈਨਰਜੀ,
ਮਮਤਾ ਬੈਨਰਜੀ ਇੱਕ ਬਹੁਤ ਧੜੱਲੇਦਾਰ ਔਰ ਇਫੈਕਟਿਵ ਨੇਤਾ, ਔਰ ਸਾਡੇ ਤਾਂ ਨਾਲ ਤਾਂ ਉਹਨਾਂ ਦੇ ਨਿੱਜੀ ਸੰਬੰਧ ਵੀ ਆ, ਔਰ ਮੈਂ ਸਮਝਦਾ ਵੀ ਐਸੇ ਜਿਹੜੇ ਰੀਜਨਲ ਪਾਰਟੀਆਂ ਦਾ ਜੇ ਕਿਤੇ ਗਠਬੰਧਨ ਹੋਇਆ ਤਾਂ ਮਮਤਾ ਬੈਨਰਜੀ ਉਹਦੇ 'ਚ ਅਹਿਮ ਹੋਏਗੀ।
ਕੈਪਟਨ ਅਮਰਿੰਦਰ ਸਿੰਘ,
ਕੈਪਟਨ ਅਮਰਿੰਦਰ ਸਿੰਘ ਤਾਂ ਐਸ਼ਪ੍ਰਸਤੀ ਵਾਲਾ ਬੰਦਾ, ਉਹਦਾ ਕੋਈ ਨਹੀਂ ਹੈ। ਲੋਕਾਂ ਸੇਵਾ ਕਰਕੇ ਰਾਜਨੀਤੀ 'ਚ ਆਉਣ ਵਾਲੇ ਲੋਕਾਂ 'ਚੋਂ ਨਹੀਂ ਹੈ ਇਹ ਲੋਕ।
ਸੁਖਬੀਰ ਸਿੰਘ ਬਾਦਲ,
ਸੁਖਬੀਰ ਸਿੰਘ ਬਾਦਲ ਇੱਕ ਵਿਜ਼ਨਰੀ ਬੰਦਾ, ਡਿਵੈਲਪਮੈਂਟ ਓਰੀਐਂਟਡ ਬੰਦਾ ਔਰ ਇੱਕ ਬੈਸਟ ਐਡਮਿਨਿਸਟ੍ਰੇਟਰ ਵੀ ਆ ਔਰ ਵਿਜ਼ਨਰੀ ਵੀ ਆ।
ਮੁੱਖ ਮੰਤਰੀ ਭਗਵੰਤ ਮਾਨ,
ਉਹ ਤਾਂ ਚੁਟਕਲੇਬਾਜ਼ੀ ਔਰ ਮੇਰੇ ਖਿਆਲ ਝੂਠ ਦਾ ਜੇ ਸਭ ਤੋਂ ਵੱਡਾ ਕਿਸੇ ਨੂੰ ਇਨਾਮ ਦੇਣਾ ਹੋਵੇ ਝੂਠ ਬੋਲਣਾ ਇਹਦਾ, ਤਾਂ ਉਹਦੇ 'ਚੋਂ ਫਸਟ ਹੋਣਗੇ।
ਅਰਵਿੰਦ ਕੇਜਰੀਵਾਲ।
ਅਤੇ ਕੇਜਰੀਵਾਲ ਤਾਂ ਬਹੁਤ ਹੀ ਜ਼ਿਆਦਾ ਚਲਾਕ, ਚੁਸਤ ਅਤੇ ਡਰਾਮੇਬਾਜ਼ ਆ।
ਸਾਡੇ ਨਾਲ ਜੁੜਨ ਲਈ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ, thank you.